ਸਤਿ ਸ਼੍ਰੀ ਅਕਾਲ ਜੀ, ਨਿਊ ਲਾਈਫ ਹਰਬਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੈਂ ਤੇ ਰਵਿੰਦਰ ਸਿੰਘ ਜੀ ਇੱਕ ਨਵੀਂ ਵੀਡੀਓ, ਐਜੂਕੇਸ਼ਨਲ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਜਿਹਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਜਦੋਂ ਬੰਦੇ ਦੇ ਅੰਦਰ ਯੂਰਿਕ ਐਸਿਡ, ਬਲੱਡ ਯੂਰੀਆ ਇਹ ਵਧਣ ਲੱਗ ਜਾਂਦਾ ਹੈ ਤਾਂ ਕਿ ਇਹ ਚੱਲ ਕੇ ਅੱਗੇ ਕਿੱਦਾਂ ਕਿਡਨੀ ਤੇ ਇਫੈਕਟ ਪਾਉਂਦਾ ਹੈ। ਕਿਡਨੀ ਦੇ ਉੱਤੇ ਜੇ ਇਫੈਕਟ ਪੈ ਗਿਆ ਤਾਂ ਉਸ ਨੂੰ ਆਪਾਂ ਨੇ ਕਿਸ ਤਰ੍ਹਾਂ ਨਜ਼ਰਅੰਦਾਜ਼ ਨਹੀਂ ਕਰਨਾ ਤੇ ਕੀ ਕੀ ਕਰਨਾ ਜਿਹਦੇ ਤੇ ਕਰਕੇ ਆਪਾਂ ਨੂੰ ਕਿਡਨੀ ਤੋਂ ਪਿਆ ਇਫੈਕਟ ਜਿਹੜਾ ਉਹ ਰਿਵਰਸ ਹੋ ਜੇ। ਯੂਰਿਕ ਐਸਿਡ ਕਰਕੇ ਕਿਹੜੀਆਂ-ਕਿਹੜੀਆਂ ਅਲਾਮਤਾਂ ਅੱਗੇ ਚੱਲ ਕੇ, ਕਿਹੜੀ-ਕਿਹੜੀਆਂ ਪ੍ਰੋਬਲਮ ਅੱਗੇ ਚੱਲ ਕੇ ਆਉਂਦੀਆਂ ਨੇ। ਯੂਰਿਕ ਐਸਿਡ ਵੱਧ ਗਿਆ, ਇਹ ਵੱਧਦਾ ਕਿਉਂ ਹੈ, ਕੀ ਕਾਰਨ ਨੇ ਇਹਦੇ ਪਿੱਛੇ, ਇਹਦੇ ਕੀ ਲੱਛਣ ਨੇ ਵੀ ਇਹ ਪਤਾ ਲੱਗੇ ਵੀ ਯੂਰਿਕ ਐਸਿਡ ਵੱਧ ਗਿਆ, ਤੇ ਇਹਦੇ ਲਈ ਆਪਾਂ ਕਿੱਦਾਂ ਇਸ ਨੂੰ ਕੀ ਕਰਕੇ ਰਿਵਰਸ ਕਰਦੇ ਹਾਂ, ਆਪਾਂ ਰਵਿੰਦਰ ਸਿੰਘ ਜੀ ਤੋਂ ਜਾਣਦੇ ਹਾਂ। ਰਵਿੰਦਰ ਜੀ, ਤੁਹਾਡਾ ਨਿਊ ਲਾਈਫ ਹਰਬਲ ਤੇ ਬਹੁਤ ਬਹੁਤ ਸਵਾਗਤ ਹੈ।
Thank you, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ ਵੀ। ਰਵਿੰਦਰ ਜੀ, ਯੂਰਿਕ ਐਸਿਡ ਇੱਕ ਅਜਿਹੀ ਅਲਾਮਤ ਹੈ, ਸਰੀਰ ਦਾ ਇੰਡੀਕੇਸ਼ਨ ਹੈ, ਜਿਹੜੀ ਕਿ ਇਹ ਦੱਸਦੀ ਹੈ ਕਿ ਬਚੋ, ਕਿਡਨੀ ਤੇ ਇਫੈਕਟ ਆ ਚੁੱਕਿਆ। ਕੀ ਮੈਂ ਸਹੀ ਕਰ ਰਿਹਾ?
ਜੀ, ਪਹੁੰਚਣ ਲੱਗ ਜਾਂਦਾ ਇਫੈਕਟ ਉੱਥੇ ਤੱਕ। ਹਾਂਜੀ।
ਤੇ ਯੂਰਿਕ ਐਸਿਡ ਜਦੋਂ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਬਾਡੀ ਦੇ ਅੰਦਰ ਯੂਰਿਕ ਐਸਿਡ ਵੱਧਦਾ ਕਿਉਂ ਆ, ਯੂਰਿਕ ਐਸਿਡ ਹੈ ਕੀ ਹੈ?
ਠੀਕ ਹੈ ਕੁਲਵੰਤ ਜੀ, ਦੇਖੋ, ਅਗਰ ਤੁਸੀਂ ਕੰਡੀਸ਼ਨ ਦਾ ਪਰਹੇਜ਼ ਸਮਝੋਗੇ ਤਾਂ ਪ੍ਰੋਬਲਮ ਸਮਝਣੀ ਆਸਾਨ ਹੋ ਜਾਂਦੀ ਹੈ। ਜਦੋਂ ਵੀ ਕਿਸੇ ਦਾ ਕਿਡਨੀ ਦਾ ਕੰਮ ਖਰਾਬ ਹੁੰਦਾ, ਉਹਨੂੰ ਪ੍ਰੋਟੀਨ ਖਾਣ ਤੋਂ ਵੀ ਮਨਾ ਕਰ ਦਿੱਤਾ ਜਾਂਦਾ, ਜ਼ਿਆਦਾ ਪ੍ਰੋਟੀਨ ਨਹੀਂ ਖਾਣਾ।
ਹੂੰ ਹੂੰ
ਯੂਰੀਆ ਬਾਈ ਪ੍ਰੋਡਕਟ ਹੈ ਪ੍ਰੋਟੀਨ ਦਾ, ਯੂਰਿਕ ਐਸਿਡ ਉਸ ਤੋਂ ਬਣਦਾ।
ਹੂੰ
ਮਗਰ ਇਹ ਤਾਂ ਮਤਲਬ ਇਹ ਨਹੀਂ ਹੈ ਪ੍ਰੋਟੀਨ ਮਾੜਾ, ਉਹ ਬੰਦੇ ਦੀ ਫਿਲਟਰੇਸ਼ਨ ਤੇ ਡੀਟੌਕਸ ਮਾੜੀ ਸੀ। ਤੁਸੀਂ ਤੇ ਮੈਂ ਚੰਗਾ ਪ੍ਰੋਟੀਨ ਖਾਂਦੇ ਹਾਂ, ਕੁਝ ਨਹੀਂ ਹੁੰਦਾ।
ਬਿਲਕੁਲ।
ਇੱਕ ਭਲਵਾਨ ਮੇਰੇ ਤੋਂ ਦਸ ਕਿਲੋ ਦਸ ਗੁਣਾ ਜ਼ਿਆਦਾ ਪ੍ਰੋਟੀਨ ਖਾ ਕੇ ਹਜਮ ਕਰ ਸਕਦਾ, ਉਹਨੂੰ ਕੁਝ ਨਹੀਂ ਹੁੰਦਾ, ਉਹਦੀ ਕੰਜ਼ੰਪਸ਼ਨ ਹੈ। ਹੁਣ ਜਿਨ੍ਹਾਂ ਦੀ ਡੀਟੌਕਸ ਨਹੀਂ ਹੋ ਰਹੀ, ਆਪਾਂ ਕਹਿੰਦੇ ਪਹਿਲਾਂ ਯੂਰੀਆ ਤੇ ਇਹਦਾ ਨਾਮ ਹੈ ਯੂਰਿਕ ਐਸਿਡ, ਬੜਾ ਸੋਹਣਾ ਨਾਮ ਹੈ, ਇੰਟਰਸਟਿੰਗ ਹੈ, ਐਸਿਡ। ਇਹਦੇ ਬਣਦੇ ਕ੍ਰਿਸਟਲਸ, ਇਹਦਾ ਪਤਾ ਲੱਗਦਾ ਹੁੰਦਾ ਪੈਰ ਦਾ ਅੰਗੂਠਾ ਦੁਖਣ ਲੱਗ ਜਾਂਦਾ, big toe ਕਹਿੰਦੇ ਇਹਨੂੰ, ਹੈਨਾ। ਫਿਰ ਜੋੜਾਂ 'ਚ ਦਰਦ ਆ ਜਾਂਦਾ, ਤੇ ਅਗਰ ਨਾ ਸਾਂਭਿਆ ਟਾਈਮ ਨਾਲ ਤਾਂ ਕਿਡਨੀ ਤੇ, ਜਿਹਦਾ ਕਿ ਜਿਸ ਤੋਂ ਬਾਅਦ ਕੋਈ ਇਲਾਜ ਨਹੀਂ ਰਹਿੰਦਾ। ਇਸ 'ਚ ਡਾਕਟਰ ਕੀ ਮਨਾ ਕਰਦਾ? ਦਾਲਾਂ ਮਨਾ ਕਰਦਾ, ਪ੍ਰੋਟੀਨਸ ਮਨਾ ਕਰਦਾ, ਕਿਉਂਕਿ ਜਿਹੜਾ ਦਾਲਾਂ 'ਚ ਪ੍ਰੋਟੀਨ ਹੈ ਨਾ, ਉਹ ਐਨੀਮਲ ਪ੍ਰੋਟੀਨ ਤੋਂ ਡਿਫਰੈਂਟ ਹੁੰਦਾ। ਉਹਦੇ ਨਾਲ ਜਲਦੀ ਅੰਡਾ ਖਵਾ ਦੂਗਾ ਡਾਕਟਰ, ਦਾਲ ਨਹੀਂ ਖਵਾਉਂਦਾ। ਬੜੀ ਇੰਟਰਸਟਿੰਗ ਗੱਲ ਹੈ, ਕਿਉਂਕਿ ਯੂਰਿਕ ਐਸਿਡ ਉਸ 'ਚ ਜ਼ਿਆਦਾ ਹੈ। ਤਾਂ ਇਹ ਹੁਣ ਮੈਂ ਇੱਕ ਸਿੰਪਲ ਜਿਹੀ ਗੱਲ ਦੱਸਦਾ, ਮੈਂ ਤਾਂ ਐਂ ਕਰਦਾ ਹੁੰਦਾ ਕਿ ਸੋਲਵ ਕਰਨਾ ਸਿੱਖ ਲਓ, ਜਿਹੜੀ ਚੀਜ਼ ਨੇ ਪ੍ਰੋਬਲਮ ਨੂੰ ਸੋਲਵ ਕਰਤਾ ਅਗਰ ਉਹ ਸਿੱਖ ਲਓ ਤਾਂ ਸਾਰੀ ਚੀਜ਼ ਗੁੱਥੀ ਖੁੱਲ ਗਈ। ਮੈਨੂੰ ਮੇਰੇ ਯਾਦ ਆ, ਪਟਿਆਲੇ ਦੇ ਬਹੁਤ ਮਸ਼ਹੂਰ ਪ੍ਰਿੰਸੀਪਲ ਹੈ, ਡਿਊਲ ਇੰਚਾਰਜ ਹੈ ਹਨਾ, ਪਟਿਆਲੇ ਚ ਪ੍ਰਿੰਸੀਪਲ ਨੇ। ਸਾਡੇ ਕੋਲ ਕੇਸ ਆਇਆ ਕੋਵਿਡ ਤੋਂ ਬਾਅਦ, ਉਹਨਾਂ ਦੀ ਬੜੀ ਹੈਰਾਨੀ ਦੀ ਗੱਲ ਹੋਈ, ਉਹਨਾਂ ਨੂੰ ਮੈਂ ਲਿਵਰ ਵਾਲਾ ਪ੍ਰੋਗਰਾਮ ਕਰਾਇਆ ਪੂਰਾ ਦੋ ਮਹੀਨੇ। ਯੂਰਿਕ ਐਸਿਡ ਪਤਾ ਨਹੀਂ ਕਿੰਨੇ ਸਾਲਾਂ ਤੋਂ ਹਾਈ ਚੱਲ ਰਿਹਾ ਸੀ। ਉਹ ਮੈਨੂੰ ਕਹਿੰਦੇ ਤੁਸੀਂ ਤਾਂ ਮੈਨੂੰ ਦਾਲਾਂ ਪ੍ਰੋਟੀਨ ਖਾਣ ਨੂੰ ਕਹਿ ਰਹੇ ਹੋ, ਮਗਰ ਬੰਦੇ ਇਹੋ ਜਿਹੇ ਸੀਗੇ ਪੂਰਾ ਫੇਥ ਕਰਦੇ ਸੀ ਜੀ। ਕੁਲਵੰਤ ਜੀ, ਡੇਢ ਮਹੀਨਾ ਵੀ ਨਹੀਂ ਹੋਇਆ ਆਪਾਂ ਨੂੰ, ਉਹਨਾਂ ਨੂੰ ਦੇਖ ਕੇ ਮੇਰੇ ਕੋਲ ਘੱਟੋ ਘੱਟ ਤੀਹ ਕੇਸ ਹੋਰ ਆ ਗਏ ਡੇਢ ਮਹੀਨੇ 'ਚ। ਬਿਲਕੁਲ ਲੀਨ ਹੋ ਗਏ, ਢਿੱਡ ਪੌਟ ਬੈਲੀ ਸੀ, ਆਪ ਪਤਲੇ ਸੀ ਵੈਸੇ ਉਹ, ਢਿੱਡ ਮਗਰ ਪੌਟ ਬੈਲੀ ਸੀਗਾ, ਹੈ ਯੰਗ ਹੋ ਗਏ। ਯੂਰਿਕ ਐਸਿਡ ਪਹਿਲੀ ਵਾਰੀ ਜ਼ਿੰਦਗੀ 'ਚ ਲੋ ਹੋਇਆ। ਤਾਂ ਮੈਂ ਕਿਹਾ ਦੇਖੋ ਸਿੰਪਲ ਜਿਹੀ ਗੱਲ ਆ, ਅਗਰ ਲਿਵਰ ਪ੍ਰੋਟੀਨ ਨੂੰ ਸਹੀ ਤਰੀਕੇ ਨਾਲ ਤੋੜ ਕੇ ਪਚਾ ਲੇ ਤਾਂ ਉਹਦਾ ਬਾਈ ਪ੍ਰੋਡਕਟ ਯੂਰੀਆ ਬੋਡੀ ਨੂੰ ਖਰਾਬ ਨਹੀਂ ਕਰਦਾ। ਉਹ ਵਧਿਆ ਹੋਇਆ ਯੂਰੀਆ ਉਹ ਤੋਂ ਬਾਅਦ ਫਿਲਟਰੇਸ਼ਨ ਆਪਣੇ ਆਪ ਚ ਮਾੜੀ ਹੈ, ਕਿਉਂ ਖਾ ਕੇ ਰਿਹਾ ਹੁੰਦਾ ਬੰਦਾ ਹਾਈ ਕਾਰਬੋਹਾਈਡਰੇਟ, ਉਹ ਕੀ ਕਰਦਾ, ਉਹ ਸ਼ੂਗਰ ਵਧਾ ਦਿੰਦਾ, ਕਿਡਨੀ ਤੇ ਇਫੈਕਟ ਹੈ। ਤਾਂ ਦੋ ਤਰੀਕੇ ਦੀ ਡੀਟੌਕਸੀਫਿਕੇਸ਼ਨ ਨੂੰ ਆਪਾਂ ਰੋਕ ਦਿੰਦੇ ਹਾਂ, ਬਲੱਡ 'ਚ ਯੂਰੀਆ ਵੱਧ ਜਾਂਦਾ, ਫਿਰ ਉਹ ਕਿੱਥੇ ਜਾਂਦਾ, ਆਪਣੇ ਯੂਰਿਕ ਐਸਿਡ 'ਚ ਬਣ ਜਾਂਦਾ, ਜਿਹਦੇ ਕਰਕੇ ਜਾਂ ਤਾਂ ਉਹ ਅਥਰਾਈਟਸ ਵਰਗੇ ਸਿੰਪਟਮ ਦੇਣ ਲੱਗ ਜਾਂਦਾ ਕਈਆਂ ਨੂੰ, ਫਿਰ ਚੈੱਕ ਕਰਾਉਂਦੇ ਆ ਜਾਂ ਆਰ ਏ ਨਿਕਲਦਾ ਜਾਂ ਯੂਰਿਕ ਐਸਿਡ ਹਾਈ ਨਿਕਲਦਾ, ਦਰਦ ਨਹੀਂ ਖੜਦੇ, ਜਾਂ ਫਿਰ ਉਹ ਅਗਰ ਪ੍ਰੋਬਲਮ ਵੱਧ ਜੇ ਉਹ ਕਿਡਨੀ ਤੱਕ ਜਾ ਕੇ ਫਿਰ ਕਹਿੰਦੇ ਜਿਵੇਂ ਜਾਨ ਜਾਨ ਦੇ ਕੇ ਹੀ ਪਾਲਾ ਛੁੱਟਦਾ, ਉਸ ਟਾਈਮ ਤੱਕ ਗੱਲ ਪਹੁੰਚ ਜਾਂਦੀ ਹੈ। ਤਾਂ ਉੱਥੇ ਤੱਕ ਨਾ ਪਹੁੰਚਿਆ ਜਾਏ, ਪਹਿਲਾਂ ਹੀ ਕੀ ਕਰ ਦਿੱਤਾ ਜਾਏ। ਵੈਜੀਟੇਰੀਅਨ ਬੰਦਾ ਕੀ ਕਰੇ, ਉਹ ਸਭ ਦਾ ਸੋਲੂਸ਼ਨ ਹੈ, ਉਹ ਸਭ ਦੀ ਇੱਕ ਹੈਂਡਲਿੰਗ ਹੈ। ਸਭ ਤੋਂ ਪਹਿਲਾਂ ਜਦ ਵੀ ਕੋਈ ਚੀਜ਼ ਸੱਟ ਲੱਗੇ ਆਪਾਂ ਨੂੰ ਪਹਿਲੇ ਫਸਟ ਏਡ ਕਰਨੀ ਪੈਂਦੀ ਹੈ, ਫਿਰ ਆਪਾਂ ਲੌਂਗ ਟਰਮ ਹੈਂਡਲਿੰਗ ਕਰਦੇ ਹਾਂ। ਜੇ ਸੱਟ ਲੱਗੀ ਤੇ ਬੰਦੇ ਨੂੰ ਨਾਈਟ ਬਲਾਈਂਡਨੈਸ ਸੀ, ਆਪਾਂ ਨੂੰ ਗਾਲਾਂ ਨਹੀਂ ਕੱਢ ਸਕਦੇ ਕਿ ਤੂੰ ਰਾਤ ਨੂੰ ਗੱਡੀ ਕਿਉਂ ਚਲਾ ਰਿਹਾ ਹੈ, ਪਹਿਲਾਂ ਤੇ ਪੱਟੀ ਕਰਾਂਗੇ, ਫਿਰ ਉਹਨੂੰ ਕਹਾਂਗੇ ਭਾਈ ਗੱਡੀ ਨਾ ਚਲਾ ਰਾਤ ਨੂੰ। ਐਵੇਂ ਇੱਕ ਹੈ ਬੰਦੇ ਦਰਦ ਹੈ, ਕੀ ਕਰੀਏ? ਉਹਨਾਂ ਜੀ ਜਿਨ੍ਹਾਂ ਦਾ ਯੂਰਿਕ ਐਸਿਡ ਵੱਧਦਾ ਹੈ ਉਹਦੇ ਆਨਸਰ ਵਰਡ 'ਚ ਹੈ ਐਸਿਡ। ਇਹ ਐਸਿਡ ਹੈ ਸਪੈਸ਼ਲ ਯੂਰਿਕ ਐਸਿਡ, ਇਹਨੂੰ ਤੋੜ ਸਕਦਾ ਬੇਸ ਐਲਕਲਾਈਨ, ਮਗਰ ਐਲਕਲਾਈਨ
ਮੈਂ ਇੱਥੇ ਤੁਹਾਨੂੰ ਟੋਕਾਂਗਾ, ਮਾਫੀ ਚਾਹੁੰਦਾ ਮੈਂ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਯੂਰਿਕ ਐਸਿਡ ਜਦੋਂ ਵੱਧਦਾ ਹੈਗਾ ਉਦੋਂ ਬਾਡੀ ਦੇ ਵਿੱਚ ਕੀ ਕੀ ਚੇਂਜਸ ਆਉਂਦੇ ਨੇ, ਕੀ ਹੋਣ ਲੱਗਦਾ, ਕਿੱਥੇ ਕਿੱਥੇ ਇਫੈਕਟ ਆ ਰਿਹਾ ਹੁੰਦਾ, ਪਤਾ ਕਿਵੇਂ ਲੱਗੇ ਵੀ ਇੱਕ ਬੰਦੇ ਦਾ ਯੂਰਿਕ ਐਸਿਡ ਵੱਧ ਗਿਆ?
ਉਹਨਾਂ ਦੀ ਜੋੜ ਨਾ, ਜੋੜਾਂ 'ਚ ਅਜੀਬ ਦੀ ਪੇਨ ਸਟਿਫਨੈਸ ਰਹਿਣੀ ਸ਼ੁਰੂ ਹੋ ਜਾਂਦੀ ਹੈ, ਸਪੈਸ਼ਲੀ ਤੁਹਾਡੇ ਪੈਰਾਂ ਦੇ ਜੋੜਾਂ 'ਚ, ਉਹ ਵੀ big toe 'ਚ।
ਹੂੰ
ਇਹ ਕ੍ਰਿਸਟਲਸ ਹੁੰਦੇ ਆ, ਇਹ ਇਹ ਕ੍ਰਿਸਟਲਾਈਜੇਸ਼ਨ ਹੋ ਜਾਂਦੀ ਜੋੜਾਂ 'ਚ।
ਹੂੰ
ਤਾਂ ਤੁਹਾਨੂੰ ਜਿਵੇਂ ਆਹ ਹਾਂ ਤਿੱਖੇ ਹੁੰਦੇ ਆ, ਇਹ ਕ੍ਰਿਸਟਲ ਹੁੰਦੇ, ਜਿਵੇਂ ਆਪਾਂ ਡਾਇਮੈਟਿਕ ਕ੍ਰਿਸਟਲ ਹੈ, ਹੈਨਾ, ਇਹ ਕ੍ਰਿਸਟਲ ਹੁੰਦੇ ਨੇ।
ਤਿਕੋਨੇ ਹੁੰਦੇ ਨੇ, ਤਿਕੋਨੇ ਤਿਕੋਨੇ ਹੁੰਦੇ ਨੇ, ਤਿੱਖੇ ਤਿੱਖੇ ਹੁੰਦੇ ਨੇ।
ਤਾਂ ਇਹ ਗਾਊਟ ਵਰਗੇ ਲੱਛਣ ਦਿੰਦਾ ਹੈ, ਇਹ ਜਾ ਕੇ ਜੰਮਣ ਲੱਗ ਜਾਂਦਾ। ਸਭ ਤੋਂ ਪਹਿਲਾਂ ਪੈਰਾਂ ਦੀ ਉਂਗਲੀਆਂ 'ਚ, ਗ੍ਰੈਵਿਟੀ ਦਾ ਹਿਸਾਬ ਹੈ। ਕਈਆਂ ਨੂੰ ਹੋਰ ਤਰੀਕੇ ਨਾਲ ਪਤਾ ਲੱਗਦਾ ਕਿ ਉਹਨਾਂ ਦੇ ਓਵਰਆਲ ਇਨਫਲੇਮੇਸ਼ਨ ਤੇ ਦਰਦ ਹੋਣ ਲੱਗ ਗਿਆ, ਫਿਰ ਡਾਕਟਰ ਕਹਿੰਦੇ ਇੱਕ ਵਾਰੀ ਚੈੱਕ ਕਰਾ ਲਓ ਜੀ, ਬਲੱਡ ਦਾ ਆਪਣਾ ਫੁੱਲ ਵਰਕ ਕਰਾ ਲਓ, ਕਿਉਂਕਿ ਡਾਕਟਰ ਨੂੰ ਸ਼ੋਰ ਨਹੀਂ ਹੁੰਦਾ। ਉਹ ਕੀ ਆਉਂਦਾ, ਯੂਰਿਕ ਐਸਿਡ ਵਧਿਆ ਹੋਇਆ ਹੈ ਨਾ। ਤਾਂ ਲੱਛਣ ਕੁਝ ਵੀ ਹੋ ਸਕਦੇ ਹੈ, ਮਗਰ ਇੰਨਾ ਕਲੀਅਰ ਲੱਛਣ, ਸਭ ਤੋਂ ਕਲੀਅਰ ਲੱਛਣ ਹੈ ਪੈਰ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਜੋੜ 'ਚ।
big toe ਤੋਂ ਪਤਾ ਲੱਗਦਾ ਹੁੰਦਾ ਕਿ ਯਾਰ ਮੈਨੂੰ ਨਾ uric ਐਸਿਡ ਵੱਧ ਗਿਆ ਲੱਗਦਾ। ਕਈਆਂ ਨੂੰ ਤਾਂ ਪਤਾ ਹੀ ਹੁੰਦਾ ਕਿ ਲੱਗਦਾ ਦੁਬਾਰਾ ਵਧਣ ਲੱਗ ਗਿਆ। ਉਹਨਾਂ ਨੂੰ ਪਹਿਲਾਂ ਪਤਾ ਹੁੰਦਾ ਕਿ ਪਿਛਲੇ ਵਧਿਆ ਸੀ, ਆ ਪੈਰ ਜਿਹਾ ਦੁਖਦਾ ਸੀ, ਆ ਫੇਰ ਦੁਖਣ ਲੱਗ ਗਿਆ। ਉਹ ਬੜੀ ਉਹਨਾਂ ਨੂੰ ਐਂ ਦੱਸ ਦਿੰਦੇ। ਮੈਨੂੰ ਯਾਦ ਹੈ ਇੱਕ ਸਾਡਾ ਕੇਸ ਸੀਗਾ, ਉਹਨੂੰ ਹਰ ਵਾਰੀ ਪਤਾ ਲੱਗਦਾ ਸੀ ਮੇਰਾ uric ਐਸਿਡ ਵੱਧ ਰਿਹਾ। ਮੈਂ ਕਿਹਾ ਤੁਹਾਨੂੰ ਕਿ ਬੜਾ ਬੜਾ ਜਲਦੀ ਪਤਾ ਲੱਗਦਾ? ਕਹਿੰਦੇ ਮੇਰਾ ਪੈਰ ਦੱਸ ਦਿੰਦਾ ਮੈਨੂੰ। ਤਾਂ ਇੱਥੋਂ ਪਤਾ ਲੱਗਦਾ ਇਨਫਲੇਮੇਸ਼ਨ, ਜਿਹਨੂੰ ਆਪਾਂ ਕਹਿੰਦੇ ਬਿਨਾਂ ਗੱਲ ਦੇ ਜੋੜਾਂ 'ਚ ਦਰਦ ਤੋਂ ਪਤਾ ਲੱਗਦਾ। ਬਾਕੀ ਮੈਂ ਕਦੇ ਵੀ ਇੱਥੇ ਬਲੀਵ ਨਹੀਂ ਕਰੂੰਗਾ, ਮੈਂ ਕਹੂੰਗਾ ਬਾਈ ਇੱਕ ਵਾਰੀ ਟੈਸਟ ਵੀ ਕਰਾ ਲਓ। ਫਿਰ ਕਈ ਵਾਰੀ ਇਨਫਲੇਮੇਸ਼ਨ ਕੋਈ ਹੋਰ ਫੈਕਟਰ ਕਰਕੇ ਹੋਏ, ਆਪਾਂ uric ਐਸਿਡ ਨੂੰ ਕਹੀ ਜਾਈਏ, ਹੈ ਨਾ। ਤੁਸੀਂ ਬਲੱਡ ਯੂਰੀਆ ਹੁੰਦਾ, ਆਪਾਂ ਉਹ ਟੈਸਟ ਵੀ ਹੋ ਜਾਂਦਾ, ਬੜੀ ਉਹ ਹੋ ਜਾਂਦੇ, ਮਗਰ ਕੋਈ ਅਜੀਬ ਜਿਹਾ ਸਿੰਪਟਮ ਦਿਖਣਾ ਸ਼ੁਰੂ ਹੁੰਦਾ। ਕਈਆਂ ਨੂੰ ਕੁਲਵੰਤ ਜੀ, ਨਾਟ ਕਲੀਅਰਲੀ, ਬਟ ਕਈਆਂ ਨੂੰ ਯੂਟੀਆਈ ਬਹੁਤ ਹੁੰਦੀ ਹੈ। ਅਗਰ ਯੂਟੀਆਈ ਹੋਈ ਜਾਂਦੀ ਹੈ ਤਾਂ ਵੀ, ਹੈ ਨਾ, ਯੂਰੀਨਰੀ ਟਰੈਕਟ ਇਨਫੈਕਸ਼ਨ ਹੁੰਦੀ ਹੈ, ਤਾਂ ਵੀ ਉਹਨਾਂ ਨੂੰ ਮੈਂ ਕਹੂੰਗਾ ਇੱਕ ਵਾਰੀ ਫੁੱਲ ਬਾਡੀ ਦਾ ਫੁੱਲ ਬਲੱਡ ਵਰਕ ਕਰਾ ਲਓ, ਜਿਸ ਵਿੱਚ ਲਿਵਰ ਤੇ ਯੂਰੀਆ, ਅਗਰ ਬਲੱਡ ਯੂਰੀਆ ਜਾਂ uric ਐਸਿਡ ਚੈੱਕ ਕਰਾ ਲਓਗੇ ਤਾਂ ਬਹੁਤ ਵਧੀਆ। ਕਿਉਂਕਿ ਪਤਾ ਕੀ ਹੈ, ਉਹ ਕਹਿੰਦੇ ਬੇਰ ਡੁੱਲਣ ਤੋਂ ਪਹਿਲਾਂ ਰੋਕ ਲਓ। ਤੇ ਬੇਰ ਡੁੱਲ ਗਏ ਫਿਰ ਰੋਕਣ ਦਾ ਫਾਇਦਾ ਕੋਈ, ਰੁਕ ਜਾਣਗੇ, ਬਟ ਬੇਰ ਡੁੱਲਣ ਤੋਂ ਪਹਿਲਾਂ ਰੋਕ ਲਓ। ਤੇ ਲੈਟਸ ਸੇ ਹੁਣ ਤੁਹਾਡਾ ਟੈਸਟ ਆ ਗਿਆ ਕਿ ਤੁਹਾਡਾ uric ਐਸਿਡ ਵਧਿਆ ਹੋਇਆ, ਤੁਹਾਨੂੰ ਪਤਾ ਲੱਗ ਗਿਆ। ਜੇ ਤਾਂ ਤੁਹਾਡੇ ਪੈਰਾਂ 'ਚ ਬਹੁਤ ਦਰਦ ਹੈ, ਹੁਣ ਤੁਸੀਂ ਡੁੱਬੀ ਤਾਂ ਜੇ ਸਾਹਣ ਆਇਆ ਬੰਦੇ ਨੂੰ ਦਰਦ ਹੈ ਹੁਣ, ਤਾਂ ਮੈਂ ਕੀ ਕਰੂੰਗਾ ਜੀ, ਮੈਂ ਇੱਕ ਚਮਚ ਬੇਕਿੰਗ ਸੋਡਾ, ਸੋਡਾ ਨਾ, ਬੇਕਿੰਗ ਪਾਊਡਰ ਨਹੀਂ, ਬੇਕਿੰਗ ਸੋਡਾ ਪਾਣੀ 'ਚ ਘੋਲ ਕੇ ਖੁੱਲੇ ਜਿਹੇ ਭਾਂਡੇ 'ਚ ਜਿਸ 'ਚ ਪੈਰ ਡੁੱਬ ਜਾਣ, ਉਸ 'ਚ ਪੈਰ ਡੁਬੋ ਲੂੰਗਾ। ਮੈਂ ਹਰ ਰੋਜ਼ ਅੱਧਾ ਘੰਟਾ ਜਿੰਨਾ ਦਰਦ ਹੈ ਇੱਕ ਵਾਰੀ ਜਾਂ ਦੋ ਵਾਰੀ ਕਰੂੰਗਾ ਹੀ ਕਰੂੰਗਾ। ਜੇ ਸਰੀਰ ਦੇ ਵਿੱਚ ਹੀ ਸਾਰਾ uric ਐਸਿਡ ਕਰਕੇ ਤੰਗ ਹੋ ਰਹੇ ਹੋ, ਫਿਰ ਮੈਂ ਲੱਭੂੰਗਾ ਇੱਕ ਟੱਬ, ਉਹ ਟੱਬ 'ਚ ਚਾਰ ਪੰਜ ਚਮਚ ਬੇਕਿੰਗ ਸੋਡਾ ਘੋਲੂੰਗਾ, ਕਿਉਂਕਿ ਉਸ 'ਚ ਪਾਣੀ ਖਾਸਾ ਭਰਨਾ ਪੈਂਦਾ। ਮੈਂ ਉਹਦੇ 'ਚ ਬੰਦੇ ਨੂੰ ਕਹੂੰਗਾ ਜੀ ਘੰਟਾ ਡੇਢ ਘੰਟਾ ਚਾਹੇ ਲੇਟਿਆ ਰਹੇ, ਚਾਹੇ ਇੱਕ ਅੱਧਾ ਘੰਟਾ ਲੇਟ ਕੇ ਪੰਜ ਮਿੰਟ ਫਿਰ ਬਾਹਰ ਬਹਿ ਜਾ, ਅੱਧਾ ਘੰਟਾ ਫੇਰ ਲੇਟ ਜਾ, ਕਿਉਂਕਿ ਬਾਡੀ ਅਬਜ਼ੌਰਬ ਕਰਦੀ ਹੈ। ਜਿਹੜਾ ਬੇਕਿੰਗ ਸੋਡਾ ਉਹ ਹੈ ਅਲਕਲਾਈਨ, uric ਐਸਿਡ ਦੇ ਹੈ ਕ੍ਰਿਸਟਲਸ ਐਸਿਡ ਵਾਲੇ, ਉਹਨੂੰ ਤੋੜ ਦਿੰਦਾ। ਦੂਜਾ ਤਰੀਕਾ ਕੁਲਵੰਤ ਜੀ ਕਿਵੇਂ ਕਰਾਂਗੇ ਆਪਾਂ, ਇਹ ਵੀ ਜਿਵੇਂ ਆਪਾਂ ਕਹਿੰਦੇ ਹਾਂ ਫਸਟ ਏਡ ਹੈਂਡਲਿੰਗ। ਰਾਤ ਨੂੰ ਸੌਣ ਲੱਗੇ ਬਿਲਕੁਲ ਜਮੇ ਬੈੱਡ ਤੋਂ ਜਾਣ ਤੋਂ ਪਹਿਲਾਂ one quarter of a teaspoon baking soda simple ਜਿਹੇ ਪਾਣੀ ਨਾਲ, ਠੰਡੇ ਨਾਲ ਨਹੀਂ, ਗਰਮ ਨਾਲ ਨਹੀਂ, ਨਾਰਮਲ ਪਾਣੀ ਨਾਲ ਬਿਲਕੁਲ ਸੌਣ ਵੇਲੇ ਪੀ ਲੈਣਾ। ਉਹ ਕੀ ਕਰਦਾ, ਉਹਨੇ ਫਿਰ ਕ੍ਰਿਸਟਲਸ ਮਾਰ ਦੇਣੇ ਆ ਬੇਕਿੰਗ ਸੋਡਾ ਨੇ uric ਐਸਿਡ ਵਾਲੇ। ਬਟ ਇਹਦਾ ਇੱਕ ਛੋਟਾ ਨੁਕਸਾਨ ਹੈ, ਇਹਨੇ ਤੁਹਾਡਾ ਸਟਮਕ ਦਾ ਐਸਿਡ ਵੀ ਮਾਰ ਦੇਣਾ। ਆਪਾਂ ਨੂੰ ਅਗਲੇ ਦਿਨ ਸਵੇਰੇ ਸਟਮਕ 'ਚ ਐਸਿਡ ਚਾਹੀਦਾ ਖਾਣਾ ਖਾਣ ਲਈ, ਤੇ ਉਹਦੀ ਹੈਂਡਲਿੰਗ ਕੀ ਹੈ, ਜਦੋਂ ਸਵੇਰੇ ਉੱਠੇ ਤੇ ਖਾਣਾ ਖਾਣ ਦਾ ਦਿਲ ਕਰਿਆ, ਉਹ ਤੋਂ ਪਹਿਲਾਂ ਦੋ ਬੀਟੇਨ ਐਪਲ ਸਾਈਡਰ ਵਿਨੇਗਰ ਦੇ ਨਾਲ, ਜਾਂ ਸਵੇਰੇ ਉੱਠਦੇ ਸਾਰ ਨਿਰਣੇ ਕਾਲਜੇ ਵੀ ਐਪਲ ਸਾਈਡਰ ਵਿਨੇਗਰ ਪੀਣਾ ਤੇ ਖਾਣਾ ਖਾਣ ਤੋਂ ਪਹਿਲਾਂ ਵੀ, ਚਾਹੇ ਐਵੇਂ ਕਰ ਲਓ, ਚਾਹੇ ਇੱਕੋ ਵਾਰੀ ਚ ਦੋ ਬੀਟੇਨ ਐਪਲ ਸਾਈਡਰ ਵਿਨੇਗਰ ਦੇ ਨਾਲ ਡਰਿੰਕ ਕਰਨਾ। ਉਹਨੇ ਕੀ ਕਰਨਾ, ਉਹਨੇ ਢਿੱਡ ਦੀ ਤਾਂ ਐਸਿਡਿਟੀ ਰਿਸਟੋਰ ਕਰ ਦੇਣੀ ਹੈ। ਬੇਕਿੰਗ ਸੋਡੇ ਨੇ ਰਾਤੋਂ ਰਾਤ ਕਿਹਨੂੰ ਠੀਕ ਕਰਤਾ, ਜਿਹੜਾ ਕ੍ਰਿਸਟਲਸ ਦਾ ਦਰਦ ਸੀ। ਕੁਲਵੰਤ ਜੀ, ਇਹ ਹੈਗੀ ਹੈ ਸ਼ਾਰਟ ਟਰਮ ਹੈਂਡਲਿੰਗ ਕਿ ਦਰਦ ਘਟ ਜੇ, ਨਾਲ ਨਾਲ ਲੌਂਗ ਟਰਮ ਹੈਂਡਲਿੰਗ ਕਰਨੀ ਹੈ। ਇਹਨਾਂ ਲੋਕਾਂ ਨੇ ਦਾਲਾਂ ਖਾਣੀ ਹੈ ਅਗਰ ਖਾ ਸਕਦੇ ਹੈ, ਜਾਂ ਅਗਰ ਮਗਰ ਦਾਲ ਖਾਣ ਦਾ ਤਰੀਕਾ ਚੇਂਜ ਕਰਨਾ ਪੈਣਾ। ਜੇ ਲੋਕੀ ਦਾਲ ਖਾਂਦੇ ਨੇ, ਦਾਲ ਨੂੰ ਘੱਟੋ ਘੱਟ ਬਾਰਾਂ ਘੰਟੇ ਰਾਤ ਨੂੰ ਪਾਣੀ 'ਚ ਭਿਓ ਦਿਓ। ਅਗਰ ਉਸ ਪਾਣੀ 'ਚ ਥੋੜਾ ਨਿੰਬੂ ਤੇ ਥੋੜਾ ਲੂਣ ਪਾ ਦੋਗੇ ਤਾਂ ਵਧੀਆ। ਦੂਜੀ ਗੱਲ ਕੁਲਵੰਤ ਜੀ, ਇਹ ਦਾਲ ਬਣਾਉਣ ਤੋਂ ਪਹਿਲਾਂ ਖੁੱਲੇ ਭਾਂਡੇ 'ਚ ਪੂਰੀ ਪੂਰੀ ਪਾਣੀ ਨਾਲ ਭਰ ਕੇ ਉਬਾਲੀ ਜਾਣੀ ਹੈ, ਇਹਦੇ ਉੱਪਰ ਝੱਗ ਆਏਗੀ, ਉਹ ਲਾਈ ਜਾਣੀ ਹੈ। ਉਹ ਜਦ ਤੱਕ ਝੱਗ ਆਈ ਜਾਣੀ ਹੈ ਤਦ ਤੱਕ ਲਾਈ ਜਾਣੀ ਹੈ। ਉਹ uric ਐਸਿਡ ਬਹੁਤ ਮਰ ਗਿਆ। ਤੇ ਜੀ ਕੁਲਵੰਤ ਜੀ, ਇਹ ਦਾਲ ਬਣਾ ਕੇ ਖਾਣ ਨਾਲ ਦਾਲ ਦਾ ਪ੍ਰੋਟੀਨ ਮਦਦ ਕਰੇਗਾ, uric ਐਸਿਡ ਨਹੀਂ ਚੱਕੇਗਾ। ਆਫ ਕੋਰਸ ਅਗਰ ਉਹ ਨਾਨ ਵੈਜ ਖਾ ਲੈਂਦੇ ਆ ਤਾਂ ਥੋੜਾ ਬਹੁਤ ਪ੍ਰੋਟੀਨ ਖਾ ਸਕਦੇ ਆ, ਬਟ ਫਿਰ ਵੀ ਬਹੁਤ ਪ੍ਰੋਟੀਨ ਨਹੀਂ ਖਾਣਾ। ਐ ਨਹੀਂ ਕਰਨਾ ਕਿ ਉਹੀ ਛੇ ਅੰਡੇ ਖਾ ਲਏ, ਚਾਰ ਅੰਡੇ ਖਾ ਲਏ, ਕੁਝ ਨਹੀਂ, ਹੈਨਾ। ਤਾਂ ਇਹਨਾਂ ਨੂੰ ਮੈਂ ਕਹੂੰਗਾ, ਇਹਨਾਂ ਨੂੰ ਹੈਲਪਫੁਲ ਸੁਣੋ ਕੁਲਵੰਤ ਜੀ, ਮੈਂ ਉਹੀ ਗੱਲ ਆਨਾ, ਸਹੀ ਇਲਾਜ, ਲਿਵਰ ਨੂੰ ਤੰਦਰੁਸਤ ਕਰ ਦੋ। ਬੜੀ ਇੰਟਰਸਟਿੰਗ ਗੱਲ ਹੈ ਕੁਲਵੰਤ ਜੀ, ਜਿੱਥੇ ਵੀ ਜੋੜ ਕਨੈਕਟਡ ਹੈ ਨਾ ਕੁਲਵੰਤ ਜੀ, ਜਿੱਥੇ ਜੋੜ ਕਨੈਕਟਡ ਹੈ, ਲਿਵਰ ਇਲਾਜ ਹੈ। ਤੁਸੀਂ ਮੈਂ ਹਾਸੇ ਦੀ ਗੱਲ ਦੱਸਦਾ, ਅਮਨ ਉੱਥੇ ਅਮਰੀਕਾ 'ਚ ਹੈ, ਉਹਨੂੰ ਕੋਈ ਜਿਹੜੇ ਰੈਸਟੋਰੈਂਟ 'ਚ ਖਾਣਾ ਖਾਂਦੇ ਸੀ, ਉੱਥੇ ਇੱਕ ਬੰਦਾ ਮਿਲਿਆ, ਉਹਦੇ ਰਿਸਟ ਦੁਖਦੀ ਹੈ, ਬਹੁਤ ਪੁਰਾਣੀ, ਬਹੁਤ ਪੁਰਾਣਾ ਦਰਦ ਸੀ। ਉਹ ਪਲੇਟਾਂ ਚੱਕਦੇ ਸੀ ਮੋਟੇ ਮੋਟੇ, ਕਹਿੰਦੇ ਦਰਦ ਹੁੰਦਾ। ਅਮਨ ਨੂੰ ਕੀ ਦਿੱਤਾ? ਵਿਟਾਮਿਨ ਡੀ।
ਹੂੰ
ਉਹਦੀ ਦਰਦ ਘਟ ਗਿਆ। ਉਹਨੂੰ ਸਿਖਾਈ ਪੁੱਠੀ ਮਸਾਜ ਤੇ ਵਿਟਾਮਿਨ ਡੀ। ਜੋੜ ਦਾ ਦਰਦ ਵਿਟਾਮਿਨ ਡੀ। ਵਿਟਾਮਿਨ ਡੀ ਕਿਹਦੇ ਨਾਲ ਰਿਲੇਟਡ ਹੈ? ਲਿਵਰ ਨਾਲ। ਜਿੱਥੇ ਤੁਸੀਂ ਲਿਵਰ ਠੀਕ ਕਰਤਾ, ਜੋੜਾਂ ਦੇ ਨਾਲ ਰਿਲੇਟਡ ਕੋਈ ਵੀ ਪ੍ਰੋਬਲਮ, ਕਿਉਂਕਿ ਦੇਖੋ ਲਿਵਰ ਕੀ ਕਰੇਗਾ? ਡੀਟੌਕਸ ਵੀ ਕਰ ਦੇਗਾ, ਪ੍ਰੋਟੀਨ ਹਜਮ ਵੀ ਕਰ ਦੇਗਾ।
ਹੂੰ
ਲਿਵਰ ਠੀਕ ਹੋ ਰਿਹਾ, ਬਲੱਡ ਸ਼ੂਗਰ ਨਾ ਉੱਪਰ ਜਾਏਗੀ ਨਾ ਨੀਚੇ ਜਾਏਗੀ, ਕਿਡਨੀ ਤੋਂ ਪ੍ਰੈਸ਼ਰ ਘਟਾਵਾਂਗੇ। ਤਾਂ ਇੱਕ ਡਾਈਟ ਹੈ ਬਹੁਤ ਹੀ ਔਖੀ ਜਾਂ ਬਹੁਤ ਹੀ ਸੌਖੀ, ਉਹਨੂੰ ਮੈਂ ਕਹੂੰਗਾ ਰਵਿੰਦਰ ਸੈਨ ਦਾ ਪ੍ਰੋਟੋਕੋਲ ਹੈ, ਖਾਣ ਪੀਣ ਦਾ ਤਰੀਕਾ ਹੈ।
ਹੂੰ
ਜੇ ਤੁਸੀਂ ਲਿਵਰ ਵਾਲਾ ਪ੍ਰੋਟੋਕੋਲ ਫੋਲੋ ਕਰ ਲੈਂਦੇ ਹੋ, uric ਐਸਿਡ ਮੈंने ਆਪਣੀ ਅੱਖੀ ਕੁਲਵੰਤ ਜੀ, ਕੋਈ medical ਕਲੇਮ ਨਹੀਂ ਹੈ, ਮੈंने ਆਪਣੀ ਅੱਖੀ ਪੰਤਾਲੀ ਦਿਨ ਚ ਬਿਲਕੁਲ ਨਾਰਮਲ ਹੁੰਦਾ ਦੇਖਿਆ, ਸਿਰਫ ਤੇ ਸਿਰਫ ਲਾਈਫ ਸਟਾਈਲ ਚੇਂਜ ਕਰਨ ਨਾਲ। ਦਵਾਈਆਂ ਨਹੀਂ, ਮੈਂ ਡਾਕਟਰੀ ਇਲਾਜ ਨਹੀਂ ਕਹਿ ਰਿਹਾ ਹੈ ਕਿ ਦੇਖੋ ਹੁਣ ਵਾਪਸ ਆਉਣਾ ਹੈ, uric ਐਸਿਡ ਇੱਕ ਲਾਈਫ ਸਟਾਈਲ ਡਿਸਆਰਡਰ ਹੈ, ਦਵਾਈ ਨਾਲ ਨਹੀਂ ਠੀਕ ਹੁੰਦਾ, ਦਵਾਈ ਨਾਲ ਮੈਨੇਜ ਹੁੰਦਾ ਹੈ। ਜਿਹੜੀ ਵੀ ਚੀਜ਼ ਸਿਰਫ ਦਵਾਈ ਨਾਲ ਮੈਨੇਜ ਹੁੰਦੀ ਹੈ ਮਗਰ ਕਿਉਰ ਨਹੀਂ ਹੁੰਦੀ, ਉਹ ਲਾਈਫ ਸਟਾਈਲ ਡਿਸਆਰਡਰ ਹੈ, ਤਾਂ ਹੀ ਉਹਦੀ ਕੋਈ ਦਵਾਈ ਨਹੀਂ ਹੈ। ਲਾਈਫ ਸਟਾਈਲ ਤਾਂ ਲਾਈਫ ਸਟਾਈਲ ਹੈ ਨਾ, ਉਹਨੂੰ ਠੀਕ ਕਰਨਾ ਉਹ ਠੀਕ ਹੁੰਦਾ। ਉਹਦੇ ਵਿੱਚ ਕੀ ਚੀਜ਼ਾਂ ਮਦਦ ਕਰਨਗੀਆਂ ਕੁਲਵੰਤ ਜੀ? ਸਿੰਪਲ ਜਿਹੀ ਚੀਜ਼ਾਂ ਨਹੀਂ। ਪਹਿਲੇ ਨੰਬਰ ਤੇ ਪੋਟਾਸੀਅਮ ਸਿਟਰੇਟ। ਕਿਉਂ ਜੀ? ਪੋਟਾਸੀਅਮ ਆਪਣੀ ਬਾਡੀ ਚੋਂ ਕ੍ਰਿਸਟਲਸ ਨੂੰ, ਜਿਹੜੇ ਕਿ ਜਿਵੇਂ ਉਹਦੇ ਨਹੀਂ ਹੁੰਦੇ ਆਪਣਾ ਆਕਸਲੇਟ ਦੇ ਸਟੋਨਸ ਹੈ ਜਿਵੇਂ, ਜਾਂ ਯੂਟੀਆਈ ਦੀ ਪ੍ਰੋਬਲਮ ਹੈ, ਪਿਸ਼ਾਬ ਲਿਆਂਦਾ।
ਹੂੰ।
ਸਭ ਤੋਂ ਇੰਟਰਸਟਿੰਗ ਚੀਜ਼ ਹੈ, ਪਿਸ਼ਾਬ ਰਾਹੀਂ ਨਾ ਆਪਣੇ ਅੰਦਰੋਂ ਟੌਕਸਿਨਸ ਨਿਕਲਦੇ ਆ। ਤੁਸੀਂ ਇੱਕ ਬਹੁਤ ਸਿੰਪਲ ਜਿਹਾ ਐਕਸਪੈਰੀਮੈਂਟ ਕਰਕੇ ਦੇਖਿਓ, ਇੱਕ ਚਮਚ ਪੋਟਾਸ਼ੀਅਮ ਸਿਟਰੇਟ ਨੂਨ ਮੰਗੋ ਨਾ, ਸਾਰਾ ਉਹਦਾ ਪਾਣੀ ਚ ਘੋਲ ਕੇ ਇੱਕ ਲੀਟਰ ਪਾਣੀ ਚ ਦਿਨ ਚ ਥੋੜਾ ਥੋੜਾ ਪੀਂਦੇ ਰਹੀਓ, ਤੁਹਾਡੀ ਯੂਰੀਨੇਸ਼ਨ ਵੱਧ ਜਾਏਗੀ। ਮੈਂ ਕਹਿੰਦਾ ਇਹ ਕਿਵੇਂ? ਉਹ ਡਿਊਰੈਟਿਕ ਹੈ। ਡਿਊਰੈਟਿਕ ਚੀਜ਼ਾਂ ਐਕਸੈਸ ਪਾਣੀ ਕੱਢਦੀਆਂ ਬੋਡੀ ਚੋਂ, ਉਹਦੇ ਨਾਲ ਕੀ ਹੈ, ਕ੍ਰਿਸਟਲਸ ਜਿਹੜੇ ਬਣ ਰਹੇ ਨੇ ਜਾਂ ਬੋਡੀ ਚੋਂ ਨਿਕਲ ਰਹੇ ਨੇ। ਦੂਜੀ ਚੀਜ਼ ਜਿਹੜੀ ਬਹੁਤ ਮਦਦ ਕਰਦੀ ਹੈ ਇਸ ਦੀ, ਨਿੰਬੂ। ਨਿੰਬੂ ਬੜੀਆਂ ਚੀਜ਼ਾਂ ਦਾ ਇਲਾਜ ਹੈ। ਕਿਉਂ ਜੀ, ਹਾਸੇ ਵਾਲੀ ਗੱਲ ਹੈ, ਦੇਖੋ ਇੱਕੋ ਚੀਜ਼ ਇਹੋ ਜਿਹੀ ਹੈ, ਨਿੰਬੂ ਹੈ ਐਸਿਡ, ਮਗਰ ਸਿਰਫ ਥੁੱਕ ਤੱਕ। ਢਿੱਡ 'ਚ ਜਾਂਦੇ ਹੀ ਨਿੰਬੂ ਪ੍ਰਵਰਤੀ ਚੇਂਜ ਕਰ ਲੈਂਦਾ, ਉਹ ਬੇਸਿਕ ਹੋ ਜਾਂਦਾ। ਕਈ ਲੋਕ ਕਹਿੰਦੇ ਨਿੰਬੂ ਐਪਲ ਸਾਈਡਰ ਦੇ ਵਿੱਚ, ਸੌਰੀ, ਐਪਲ ਸਾਈਡਰ ਦਾ ਤੋੜ ਨਿੰਬੂ ਹੈ ਨਾ। ਨਿੰਬੂ ਬਿਲਕੁਲ ਉਲਟਾ ਹੈ, ਢਿੱਡ 'ਚ ਜਾ ਕੇ ਤੁਹਾਡੇ ਐਸਿਡ ਨੂੰ ਘਟਾਉਂਦਾ, ਵਧਾਉਂਦਾ ਨਹੀਂ। ਜਾਂਦਾ ਇੱਕ ਵਾਰੀ ਲੱਗ ਸਕਦਾ, ਬਟ ਇਸੀ ਲਈ ਨਿੰਬੂ ਪੀਣ ਨਾਲ ਕ੍ਰਿਸਟਲਸ, ਸਪੈਸ਼ਲੀ ਜਿਹੜੇ ਆਪਣਾ ਆਕਸਲੇਟ ਦੇ ਸਟੋਨਸ ਨੇ ਕਿਡਨੀ ਦੇ, ਉਹ ਟੁੱਟਦੇ ਆ।
ਹੂੰ।
ਨਿੰਬੂ ਐਸਿਡ ਉਹ ਮਾਰਦਾ, ਫੈਟ ਮਾਰਦਾ ਲਿਵਰ ਤੋਂ। ਕੁਲਵੰਤ ਜੀ, ਤੀਜੀ ਚੀਜ਼ ਬਹੁਤ ਮਦਦ ਕਰਦੀ ਹੈ, ਉਹ ਹੈ ਮਿਲਕ ਥਿਸਲ। ਕਿਉਂ? ਉਹ ਲਿਵਰ ਨੂੰ ਰਿਪੇਅਰ ਕਰਦਾ। ਲਿਵਰ ਰਿਪੇਅਰ ਹੋਏਗਾ, uric acid ਘਟ ਜਾਏਗਾ ਆਪਣੇ ਆਪ। ਅਗਲੀ ਚੀਜ਼ ਜੀ, ਕਾਲ ਮੇਘ, ਕੁਟਕੀ ਹੈ ਨਾ, ਤੇ ਹੋਰ ਕਿਹੜਾ ਸੀਗਾ, ਭੂਮੀ ਆਮਲਾ। ਇਹ ਤਿੰਨ ਇੰਡੀਅਨ ਹਰਬਸ ਨੇ। ਮੇਰੇ ਕੋਲ ਇੱਕ ਪ੍ਰੋਡਕਟ ਹੈ ਜਿਹਦਾ ਨਾਮ ਹੈ ਫੈਟੀ ਲਿਵਰ ਆਪੇ ਹੈ ਕਿਸਮਤ ਨਾਲ, ਆਹ ਇਸ ਦੇ ਵਿੱਚ ਪਾਏ ਹੋਏ ਨੇ ਆਪਾਂ ਨੇ। ਇਹ ਕੀ ਕਰਦੇ ਆ ਤਿੰਨੋਂ? ਇਹ ਲਿਵਰ ਨੂੰ ਸਾਫ਼ ਕਰਦੇ ਆ। ਬਸ ਇਹਨਾਂ ਨੇ ਇੱਕ ਚੀਜ਼ ਧਿਆਨ ਰੱਖਣੀ ਕੁਲਵੰਤ ਜੀ, ਕਾਰਬੋਹਾਈਡਰੇਟਸ ਤੋਂ ਤੇ ਸਪੈਸ਼ਲੀ ਫਰੂਟ ਤੋਂ ਥੋੜਾ ਪਰਹੇਜ਼ ਕਰਨਾ ਪਏਗਾ।
ਹੂੰ।
ਕਿਉਂ? ਕਾਰਬੋਹਾਈਡਰੇਟ ਕੀ ਕਰਦੇ ਆ? ਬਲੱਡ ਸ਼ੂਗਰ ਨੂੰ ਵਧਾ ਦਿੰਦੇ ਆ। ਇਹਨਾਂ ਦੀ ਕਿਡਨੀ ਤਾਂ ਆਲਰੇਡੀ ਪ੍ਰੈਸ਼ਰ 'ਚ ਹੈ। ਸਿੰਪਲ ਜੀ ਗੱਲ ਹੈ, ਨੈਫਰੋਨਸ ਕਿਡਨੀ ਦੇ ਆਲਰੇਡੀ ਪ੍ਰੈਸ਼ਰ 'ਚ ਨੇ, ਜਿਹੜੇ ਦੇ ਫਿਲਟਰ ਨੇ ਪਤਲੇ ਪਤਲੇ ਛੋਟੇ ਛੋਟੇ ਜਿਹੇ, ਤੇ ਹੋਰ ਕਾਰਬੋਹਾਈਡਰੇਟ ਖਾ ਕੇ ਇੱਕ ਤਾਂ ਪਹਿਲੇ ਯੂਰੀਆ ਵਧਿਆ ਹੋਇਆ, ਬਲੱਡ ਯੂਰੀਆ, ਉੱਪਰੋਂ ਬਲੱਡ ਸ਼ੂਗਰ ਵਧਾ ਲਈ, ਤਾਂ ਉਹ ਕਹਿੰਦੇ ਇੱਕ ਤਾਂ ਕੋੜ ਉੱਪਰੋਂ ਖੁਜਲੀ, ਉਹ ਗੱਲ ਹੋ ਗਈ ਬਾਡੀ ਲਈ, ਦੋਨੋਂ ਪਾਸੋਂ ਚਪੇੜ ਪੈਣੀ ਹੈ।
ਹੂੰ।
ਤਾਂ ਕਾਰਬੋਹਾਈਡਰੇਟਸ ਤੇ ਚੀਨੀ ਘਟਾਣੀ ਹੈ, ਫਰੂਟਸ ਘਟਾਉਣੇ ਹੈ। ਇਹਨਾਂ ਲਈ ਬੈਸਟ ਸਬਜ਼ੀਆਂ ਕੁਲਵੰਤ ਜੀ, ਗੋਭੀ, ਪੱਤਾ ਗੋਭੀ, ਬਰੋਕਲੀ, ਕੇਲ, ਤਿੰਨੋਂ ਸ਼ਿਮਲਾ ਮਿਰਚਾਂ ਕੱਚੀਆਂ ਜਾਂ ਖਾ ਪਕਾ ਕੇ ਖਾ ਸਕਦੇ ਹੋ, ਮਗਰ ਸ਼ਿਮਲਾ ਮਿਰਚਾਂ ਕੱਚੀਆਂ ਖਾਣੀ ਚਾਹੀਦੀਆਂ।
ਹੂੰ।
ਮੂਲੀ ਇਹਨਾਂ ਲਈ, ਹੋਰ ਕੀ ਆਂਦਾ, ਰੌਕੇਟ, ਐਵੋਕਾਡੋ। ਇਹਨਾਂ ਨੂੰ ਕੀ ਨਹੀਂ ਖਾਣਾ ਚਾਹੀਦਾ? ਟਮਾਟਰ ਬਿਲਕੁਲ ਨਹੀਂ, ਕਿਉਂਕਿ ਟਮਾਟਰ ਦੇ ਉੱਪਰ ਤੇ ਟਮਾਟਰ ਦੇ ਬੀਜਾਂ 'ਚ ਆਕਸਲੇਟਸ ਵੀ ਹੈ ਤੇ ਤੰਗ ਕਰ ਸਕਦੇ ਨੇ। ਸਪਿਨਚ, ਉਹ ਵੀ ਕਿਡਨੀ ਨੂੰ ਕਈ ਵਾਰੀ ਸਟੋਨ ਬਣਾ ਸਕਦਾ ਹੈ। ਇਹਨਾਂ ਨੂੰ ਉਹ ਚੀਜ਼ਾਂ ਨਹੀਂ ਖਾਣੀ ਚਾਹੀਦੀਆਂ ਉਸ ਮੌਕੇ ਤੇ, ਹੈਨਾ। ਤੇ ਇਹਨਾਂ ਨੂੰ ਲੰਬੀ ਸੈਰ ਤੇ ਪਾਣੀ ਪੀਣਾ, ਮੈਂ ਇਹਨਾਂ ਨੂੰ ਕਾਫੀ ਪਾਣੀ ਪੀਣ ਨੂੰ ਕਹੂੰਗਾ, ਮਗਰ ਹਰ ਵਾਰੀ ਪਾਣੀ 'ਚ ਮਾੜਾ ਨਿੰਬੂ, ਮਾੜਾ ਸਾਲਟ ਹਰ ਵਾਰੀ, ਤਾਂ ਕਿ ਬਾਡੀ ਕੋਲ ਹਾਈਡਰੇਸ਼ਨ ਵੀ ਰਹੇ। ਇਹ ਇਹ ਕੁਛ ਹੀ ਚੀਜ਼ਾਂ ਨੇ ਕੁਲਵੰਤ ਜੀ, ਇਹਨੂੰ ਬਹੁਤ ਸੋਹਣਾ ਹੈਲਪ ਕਰਨਗੇ। ਆਫ ਕੋਰਸ ਬਾਰ-ਬਾਰ ਖਾਣਾ ਕਦੇ ਵੀ ਨਹੀਂ ਰეკਮੈਂਡ ਕਰਾਂਗਾ। ਜਿੰਨੀ ਵਾਰੀ ਖਾਓਗੇ ਉਨੀ ਵਾਰੀ ਬਲੱਡ ਸ਼ੂਗਰ ਵਧੂਗੀ, ਉਨੀ ਵਾਰੀ ਲਿਵਰ ਤੇ ਪ੍ਰੈਸ਼ਰ ਵਧੇਗਾ। ਇਹਨਾਂ ਨੂੰ ਐਕਸਰਸਾਈਜ਼ ਅੱਛੀ ਇਹਨਾਂ ਲਈ, ਬਟ ਕੋਈ ਵੀ ਹੈ ਨਾ, ਜਿਵੇਂ ਕਹੂੰਗਾ ਕਿ treatment ਇਹੋ ਜਿਹਾ ਹੋਣਾ ਚਾਹੀਦਾ ਜੋ ਵੀ ਇਹ ਕਰਾਉਣ ਕਿ ਮਾਈਲਡ ਹੋਵੇ, ਇਹ ਨਹੀਂ ਕੋਈ ਬਹੁਤ ਆਸੂ ਜੀ ਹੈਂਡਲਿੰਗ। ਤਾਂ ਪਾਣੀ 'ਚ ਬੇਕਿੰਗ ਸੋਡਾ ਪਾ ਕੇ ਪੈਰ ਜਾਂ ਹੱਥ ਡਬੋ ਲਓ ਤੇ ਪੂਰੀ ਬਾਡੀ 'ਚ ਹੈ ਤਾਂ ਉਸਦੇ ਵਿੱਚ ਲੇਟ ਜਾਓ, ਪੀ ਵੀ ਲਓ ਰਾਤ ਨੂੰ ਥੋੜਾ ਜਿਹਾ, ਬਹੁਤ ਜ਼ਿਆਦਾ ਨਹੀਂ, ਅੱਧਾ ਟੀਸਪੂਨ ਤੋਂ ਘੱਟ ਹੀ ਰੱਖਣਾ ਹੈ ਨਾ। ਮਗਰ ਅਗਰ ਤੁਸੀਂ ਪੀਤਾ ਬੇਕਿੰਗ ਸੋਡਾ, ਅਗਲੇ ਦਿਨ ਸਵੇਰੇ ਨਿੰਬੂ ਪਾਣੀ 'ਚ ਐਪਲ ਸਾਈਡਰ ਵਿਨੇਗਰ ਪਾ ਕੇ, ਹੈ ਨਾ, ਨਾਲ ਬੀਟੇਨ ਹਾਈਡਰੋਕਲੋਰਾਈਡ, ਇਹ ਕੁਝ ਚੀਜ਼ਾਂ ਨੇ। ਬਾਕੀ ਅਗਰ ਚੀਜ਼ ਵੱਧ ਗਈ ਹੈ, ਹੁਣ ਕਈ ਵਾਰੀ ਕੇਸ ਬਹੁਤ ਖਰਾਬ ਹੋ ਗਿਆ ਹੁੰਦਾ ਜੀ, ਫਿਰ ਮੈਂ ਡਾਕਟਰੀ ਸਹਾਇਤਾ ਜ਼ਰੂਰ ਕਹੂੰਗਾ, ਕਿਉਂਕਿ ਅਗਰ ਤੁਹਾਡਾ ਟੈਸਟ ਬਹੁਤ ਜ਼ਿਆਦਾ ਖਰਾਬ ਆਇਆ, ਤੁਹਾਨੂੰ ਐਟ the ਖੜੇ ਮੂਮੈਂਟ ਡਾਕਟਰੀ ਇਲਾਜ ਕਰਾਉਣਾ ਚਾਹੀਦਾ। ਐ ਨਹੀਂ ਹੋਣਾ ਚਾਹੀਦਾ ਕਿ ਇਹਨੂੰ ਅਣਗਹਿਲਾ ਕਰ ਦਿੱਤਾ ਜਾਏ, ਹੈ ਨਾ, ਇਹ ਜ਼ਰੂਰੀ ਹੈ।
ਬਿਲਕੁਲ ਜੀ, ਇੱਕ ਪਿੱਪਲ ਦੀ ਜਿਹੜੀ ਬਾਰਕ ਹੁੰਦੀ ਹੈ, ਇਹ ਵੀ ਜਿਹੜੀ ਯੂਰਿਕ ਐਸਿਡ ਨੂੰ ਜਿਹੜਾ ਇਹ ਨਿਊਟਰਲਾਈਜ਼ ਕਰਨ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰਦੀ ਹੈ।
ਜੀ।
ਇੱਕ ਬਾਡੀ ਦੇ ਅੰਦਰ ਜਿਹੜਾ ਆਪਾਂ ਇਹ ਭੇਜਦੇ ਹੈਗੇ ਆ ਐਪਲ ਸਾਈਡਰ ਵਿਨੇਗਰ, ਇਹ ਵੀ ਇੱਕ ਬਹੁਤ ਵੱਡਾ ਰੋਲ ਅਦਾ ਕਰਦਾ ਨਿਊਟਰਲਾਈਜ਼ ਕਰ ਯੂਟਿਲਾਈਜ਼ ਉਹਨੂੰ।
ਹੂੰ ਜੀ, ਆਟੋਮੈਟਿਕ।
ਪ੍ਰੋਟੀਨ ਘੱਟ ਮਾਤਰਾ 'ਚ ਖਾਧਾ ਜਾਵੇ, ਸ਼ੁੱਧ ਮਾਤਰਾ 'ਚ ਖਾਧਾ ਜਾਵੇ ਤੇ ਦਾਲਾਂ ਜਿਹੜੀਆਂ ਨੇ, ਸਾਬਤ ਦਾਵਾਂ ਦਾਲਾਂ ਜਿਹਦੇ 'ਚ ਜਿਹਦੇ ਵਿੱਚ ਕਾਲੀ ਦਾਲ, ਮਰਾ ਮਾਂਹ ਦੀ ਦਾਲ, ਸਾਬਤ ਮਾਂਹ ਦੀ, ਮੂੰਗੀ ਦੀ ਦਾਲ, ਸੋਇਆਬੀਨ, ਇਸ ਤਰ੍ਹਾਂ ਦੀ ਜਿਹੜੀ ਦਾਲਾਂ ਨੇ, ਇਹ ਇਹਨਾਂ ਤੋਂ ਆਪਾਂ ਨੂੰ ਪਰਹੇਜ਼ ਕਰਨਾ ਪਏਗਾ।
ਹਾਂ
ਜੇ ਲੈਣਾ ਵੀ ਹੈ ਤਾਂ ਆਪਾਂ ਇਸ ਨੂੰ ਭਿਉਂ ਕੇ, ਜਿਸ ਤਰ੍ਹਾਂ ਰਵਿੰਦਰ ਸਿੰਘ ਜੀ ਨੇ ਦੱਸਿਆ, ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਯੂਜ਼ ਕਰ ਸਕਦੇ ਹੈਗੇ ਆ।
ਜੀ। ਜਿਹੜਾ ਕਲੌਂਜੀ ਤੁਸੀਂ ਕਹਿੰਦੇ ਪਿੱਪਲ ਦੀ ਛੱਲ, ਜਿਵੇਂ ਆਪਣੀ ਬਰਬਰਿਨ ਹੈ ਨਾ, ਬਰਬਰਿਨ ਉਹ ਵੀ ਇੱਕ ਪੇੜ ਦੀ ਛੱਲ ਹੈ।
ਬਿਲਕੁਲ
ਬਰਬਰਿਨ ਵੀ ਇੱਕ ਤਰ੍ਹਾਂ ਦੀ ਡਿਊਰੈਟਿਕ ਹੈ। ਬਰਬਰਿਨ ਵੀ ਸੇਮ ਲੈਣ ਨਾਲ ਤੁਹਾਡਾ ਯੂਰਿਕ ਐਸਿਡ ਘਟਦਾ ਹੈ, ਲਾਈਕ ਸਿੱਧਾ ਇਫੈਕਟ ਦਿਖਦਾ ਉਸ ਦੇ ਨਾਲ। ਜੀ
ਬਿਲਕੁਲ ਜੀ, ਪੁਨਰਨਵਾ ਇੱਕ ਆਪਣੇ ਆਪ ਵਿੱਚ ਡਿਊਰੈਟਿਕ ਹੈਗਾ। ਪੁਨਰਨਵਾ ਦਾ ਸੇਵਨ ਵੀ ਜਿਹੜਾ ਆਪਾਂ ਕਰ ਸਕਦੇ ਹਾਂ ਯੂਰਿਕ ਐਸਿਡ ਨੂੰ ਨਿਊਟਰਲਾਈਜ਼ ਕਰਨ ਲਈ। ਤੇ ਯੂਰਿਕ ਐਸਿਡ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਸਮੱਸਿਆ ਲੈ ਕੇ ਆਉਂਦਾ। ਜੇਕਰ ਯੂਰਿਕ ਐਸਿਡ ਨੂੰ ਸਮਾਂ ਰਹਿੰਦਿਆਂ ਆਪਾਂ ਨਾ ਇਹਨੂੰ ਕਵਰ ਕਰੀਏ ਤੇ ਫਿਰ ਆਪਣਾ ਸਿੱਧਾ ਇਫੈਕਟ ਕਿਡਨੀ ਤੇ ਪੈਂਦਾ ਹੈ। ਦਰਸ਼ਕਾਂ ਨੂੰ ਇਹ ਦੱਸਣਾ ਇੱਥੇ ਬਹੁਤ ਜ਼ਰੂਰੀ ਹੋਵੇਗਾ ਕਿ ਜਿਹੜੇ ਲੋਕ ਯੂਰਿਕ ਐਸਿਡ ਦੀ ਸਮੱਸਿਆ ਤੋਂ ਪੀੜਿਤ ਨੇ, ਉਹ ਪਾਣੀ ਜ਼ਿਆਦਾ ਪੀਣ ਤੇ ਪਿਸ਼ਾਬ ਤੇ ਮੋਸ਼ਨ, ਜੇ ਕਿਸੇ ਨੂੰ ਪੋਟੀ ਦਾ ਵੇਗ ਆ ਰਿਹਾ, ਪ੍ਰੈਸ਼ਰ ਪੈ ਰਿਹਾ, ਤਾਂ ਉਸ ਨੂੰ ਰੋਕਣ ਨਾ, ਕਿਉਂਕਿ ਯੂਰਿਕ ਐਸਿਡ ਦੇ ਕ੍ਰਿਸਟਲ ਜਿਹੜੇ ਨੇ, ਜੇਕਰ ਉਹ ਯੂਰਿਨ ਬਲੈਡਰ ਦੇ ਵਿੱਚ ਪਏ ਰਹਿਣਗੇ ਤਾਂ ਉਹ ਕ੍ਰਿਸਟਲ ਇਕੱਠੇ ਹੋ ਕੇ ਸਟੋਨ ਦਾ ਰੂਪ ਲੈ ਲੈਂਦੇ ਨੇ ਤੇ ਉਹ ਅੱਗੇ ਚੱਲ ਕੇ ਪੱਥਰੀ ਜਿਹੜੀ ਆ ਉਹ ਫਿਰ ਆਪਾਂ ਨੂੰ ਤੰਗ ਕਰਦੀ ਆ।
ਕਰ ਸਕਦੀ ਹੈ
ਬਲੈਡਰ ਦੇ ਵਿੱਚ ਜਿਹੜੀ ਆ ਉਹ ਪੱਥਰੀ ਤੰਗ ਕਰਦੀ ਆ। ਲਿਹਾਜ਼ਾ ਇਹਨਾਂ ਤੋਂ ਪ੍ਰੈਸ਼ਰ ਆਪਾਂ ਨੇ ਬਿਲਕੁਲ ਨਹੀਂ ਲੈਣਾ। ਯੂਰਿਨ ਜੇਕਰ ਬਾਰੇ-ਬਾਰ ਹੋਈ ਜਾਏਗਾ, ਕ੍ਰਿਸਟਲ ਨਿਕਲੀ ਜਾਣਗੇ ਤੇ ਇਹਦੇ ਨਾਲ ਆਪਾਂ ਨੂੰ ਕਾਫੀ ਫਾਇਦਾ ਹੋਏਗਾ। ਤੇ ਰਵਿੰਦਰ ਜੀ, ਇਸ ਤੋਂ ਇਲਾਵਾ ਪੋਟਾਸ਼ੀਅਮ ਸਿਟਰੇਟ ਆਪਾਂ ਨੇ ਦੇਤਾ, ਆਪਾਂ ਨੇ ਹੋਰ ਵੀ ਕੋਈ ਚੀਜ਼ ਇਸ ਤਰ੍ਹਾਂ ਦਾ ਦੇ ਸਕਦੇ ਜਿਹਦੇ ਨਾਲ ਆਪਾਂ ਨੂੰ?
ਜੀ। ਵਿਟਾਮਿਨ ਸੀ ਦੀ ਹੈਵੀ ਡੋਜ਼ੇਜ, ਇਵਨ ਇੱਕ ਸਟੱਡੀ ਸੀ, ਹਾਈ ਡੋਜ਼ੇਜ ਵਿਟਾਮਿਨ ਸੀ uric acid ਦੇ ਵਿੱਚ ਬਹੁਤ ਹੈਲਪ ਕਰਦੀ।
ਬਿਲਕੁਲ ਵਿਟਾਮਿਨ ਸੀ, ਬਿਲਕੁਲ ਵਿਟਾਮਿਨ ਸੀ ਦੀ ਹੈਵੀ। ਹੂੰ ਹੂੰ
ਦੇਖੋ, ਹੈ ਐਸਕੋਰਬਿਕ ਐਸਿਡ ਇਹਦੇ ਵਿੱਚ, ਬਟ ਨਾਲ ਕੁਝ ਹੋਰ ਚੀਜ਼ਾਂ ਨੇ, ਕਾਪਰ ਦਾ ਇੱਕ ਐਂਜ਼ਾਈਮ ਹੁੰਦਾ ਹੈ, ਵਿਟਾਮਿਨ ਪੀ, ਜੇ, ਤਾਂ ਇਹ ਚੀਜ਼ਾਂ ਮਿਲ ਕੇ ਵਿਟਾਮਿਨ ਸੀ ਕੰਪਲੈਕਸ।
ਬਿਲਕੁਲ। ਹੂੰ
ਮੈਂ ਐਸਕੋਰਬਿਕ ਐਸਿਡ ਵਾਲਾ ਵਿਟਾਮਿਨ ਸੀ ਨਹੀਂ ਕਹਿ ਰਿਹਾ, ਜਿਵੇਂ ਆਮਲਾ ਹੈ ਨਾ, ਇਹਦੀ ਹਾਈ ਡੋਜ਼ੇਜ ਯੂਰਿਕ ਐਸਿਡ ਤੇ ਇੱਕ ਸਟੱਡੀ ਨਾਲ ਪਾਈ ਗਈ ਸੀ ਕਿ ਬਹੁਤ ਹੈਲਪਫੁਲ ਸੀ, ਬਟ ਹੈ ਨਾ ਇਹਦੇ ਉੱਪਰ ਹੋਰ ਰਿਸਰਚ ਕਰੀ ਜਾ ਸਕਦੀ ਹੈ। ਐਵੇਂ ਹੀ ਤੁਸੀਂ ਡਾਈਟ ਸਹੀ ਕਰਕੇ ਦੇਖੋ, ਕੁਲਵੰਤ ਜੀ, ਸਿੰਪਲ ਜਿਹੀ ਗੱਲ ਦੱਸਦਾ, ਕੈਲਸ਼ੀਅਮ ਤੇ ਮੈਗਨੀਸ਼ੀਅਮ ਹਮੇਸ਼ਾ ਐਸਿਡ ਨੂੰ ਤੋੜਦੇ ਆ।
ਬਿਲਕੁਲ।
ਤੇ ਜਦ ਵੀ ਸਾਡੇ ਕੋਲ ਕੋਈ ਕੇਸ ਆਉਂਦਾ ਜਿਹਦੀ ਬਲੱਡ ਦੀ ਪੀਐਚ ਥੋੜੀ ਐਸਿਡਿਕ ਹੋਣ ਲੱਗਦੀ ਹੈ, ਬਲੱਡ ਦੀ ਪੀਐਚ ਕਦੇ ਐਸਿਡਿਕ ਨਹੀਂ ਹੋਣੀ ਚਾਹੀਦੀ, ਉਹ ਨਿਊਟਰਲ ਚਾਹੀਦੀ ਹੁੰਦੀ ਹੈ ਥੋੜੀ ਜਿਹੀ ਬੇਸ ਵੱਲ ਨੂੰ। ਅਸੀਂ ਉਹਨੂੰ ਇੱਕੋ ਚੀਜ਼ ਕਹਿੰਦੇ ਆ, ਸਲਾਦ ਖਾਣਾ ਸ਼ੁਰੂ ਕਰ ਦਿਓ, ਬਲੱਡ ਦੀ ਪੀਐਚ ਠੀਕ ਹੋ ਜਾਏਗੀ। ਉਹ ਕਹਿੰਦੇ ਇਹ ਕਿਵੇਂ? ਮੈਂ ਕਿਹਾ ਕੈਲਸ਼ੀਅਮ, ਮੈਗਨੀਸ਼ੀਅਮ ਤੇ ਪੋਟਾਸ਼ੀਅਮ, ਤਿੰਨੋਂ ਚੀਜ਼ਾਂ ਅਗਰ ਤੁਸੀਂ ਤੁਹਾਡਾ ਯੂਰਿਕ ਐਸਿਡ ਵਧਿਆ, ਤੁਸੀਂ ਸਿਰਫ ਸਲਾਦ ਖਾਣਾ ਸ਼ੁਰੂ ਕਰ ਦਿਓ, ਹਰਾ ਕੱਚਾ ਸਲਾਦ, ਕੈਲਸ਼ੀਅਮ ਆ ਗਿਆ, ਮੈਗਨੀਸ਼ੀਅਮ ਆ ਗਿਆ, ਇਹ ਦੋਨੋਂ ਚੀਜ਼ਾਂ ਐਸਿਡ ਨਾਲ ਮਿਲ ਕੇ ਉਹਨੂੰ ਨਿਊਟਰਲਾਈਜ਼ ਕਰਦੀਆਂ। ਤਾਂ ਯੂਰਿਕ ਐਸਿਡ ਨੂੰ ਘਟਾਉਣ ਲਈ ਮੈਂ ਦੱਸਿਆ ਮੇਰਾ ਲਿਵਰ ਦਾ ਪ੍ਰੋਟੋਕੋਲ ਰਾਮਬਾਣ ਹੈ ਸਾਡੇ ਲਈ। ਜਦ ਵੀ ਸਾਡੇ ਕੋਲ ਕੋਈ ਕਹਿੰਦਾ ਨਾ ਯੂਰਿਕ ਐਸਿਡ, ਅਸੀਂ ਕਹਿੰਦੇ ਸਾਨੂੰ ਪਤਾ ਕਰਨਾ ਕੀ ਹੈ, ਸਾਨੇ ਉਹਨੂੰ ਲਿਵਰ ਦਾ ਪ੍ਰੋਟੋਕੋਲ ਚੱਕ ਕੇ ਕਰਾ ਦੇਣਾ, ਬੰਦਾ ਘੋੜੇ ਵਰਗਾ ਹੁੰਦਾ। ਅਗਲਾ ਕਹਿੰਦਾ ਜੀ thank you very much ਜੀ। ਸਾਨੂੰ ਤਾਂ ਇਹ ਸਮਝ ਆਉਂਦਾ ਕਿਹੜੀ ਚੀਜ਼ ਨਾਲ ਕਿਹੜਾ ਅੰਗ ਨਾਲ ਇਫੈਕਟ ਕਿੱਥੇ ਜਾ ਕੇ ਸੈੱਟ ਆਉਂਦਾ, ਬਸ ਉਹਨੂੰ ਸੈੱਟ ਕਰ ਦਿਓ, ਬਾਕੀ ਚੀਜ਼ਾਂ ਬੰਦਾ ਖੁਸ਼ ਹੋ ਜਾਂਦਾ।
ਨਰਵਿੰਦਰ ਜੀ, ਤੁਸੀਂ ਕਾਰਬੋਹਾਈਡਰੇਟਸ ਤੁਸੀਂ ਆਮ ਤੌਰ ਤੇ ਬੰਦਿਆਂ ਦੇ ਬੰਦ ਕਰਾ ਦਿੰਦੇ ਹੋ, ਯੂਰਿਕ ਐਸਿਡ ਦੇ ਵਿੱਚ ਪ੍ਰੋਟੀਨ ਵੀ ਬੰਦ ਕਰਨਾ ਪੈ ਜਾਂਦਾ, ਫਿਰ ਕੀ ਫੈਟ ਦੇ ਉੱਤੇ ਆਵੇ ਤੇ ਕੀ ਫੈਟ ਵੀ ਯੂਰਿਕ ਐਸਿਡ ਤਾਂ ਮੈਨੂੰ ਲੱਗਦਾ ਫੈਟ ਵੀ ਥੋੜਾ ਬਹੁਤਾ ਜੇ ਜ਼ਿਆਦਾ ਲੈ ਲਵੇ ਤੇ ਉਹ ਵੀ ਨੁਕਸਾਨ ਕਰੇਗਾ।
ਜੀ ਜੀ ਨਹੀਂ ਜੀ, ਦੇਖੋ ਪਹਿਲੀ ਗੱਲ ਤਾਂ ਆਪਾਂ ਕਾਰਬੋਹਾਈਡਰੇਟ ਜਮੇ ਨਹੀਂ ਬੰਦ ਕਰ ਸਕਦੇ, ਉਹ ਤਾਂ ਕਦੇ ਹੋ ਹੀ ਨਹੀਂ ਸਕਦੇ। ਜਿਹੜੇ ਆਪਾਂ ਨੂੰ ਸਲਾਦ ਖਵਾਉਂਦੇ ਹਾਂ ਉੱਥੇ ਕਾਰਬੋਹਾਈਡਰੇਟ,
ਉਹ ਤਾਂ ਸਾਰੀਆਂ ਚੀਜ਼ਾਂ 'ਚ ਮਿਲਦੇ, ਉਹ ਤਾਂ ਕਿਸੇ ਨਾ ਕਿਸੇ ਨਾ ਕਿਸੇ ਚੀਜ਼ ਤੇ ਕਾਰਬੋਹਾਈਡਰੇਟਸ ਹੈਗੇ ਨੇ, ਹਰ ਚੀਜ਼ 'ਚ ਕਾਰਬੋਹਾਈਡਰੇਟਸ ਹੁੰਦਾ।
ਹਾਂ, ਆਪਾਂ ਉਹਨਾਂ ਨੂੰ ਆਪਣੇ ਕੀ ਸੋਲੂਸ਼ਨ ਕਿਆ ਹੋਊਗਾ, ਉਹਨਾਂ ਨੂੰ ਆਪਾਂ ਕਹਿੰਦੇ ਸਲਾਦ ਖਾ ਸਕਦੇ ਹੋ, ਹੈਨਾ, ਆਪਾਂ ਉਹਨਾਂ ਨੂੰ ਕਹਾਂਗੇ ਪ੍ਰੋਟੀਨ ਚ ਉਹ ਅੰਡਾ ਖਾ ਸਕਦੇ, ਫਿਸ਼ ਖਾ ਸਕਦੇ, ਚਿਕਨ ਖਾ ਸਕਦੇ, ਮਗਰ ਪਿਓਰ ਹੋਵੇ।
ਹੂੰ ਹੂੰ।
ਦਾਲਾਂ ਵੀ ਅਗਰ ਉਬਾਲ ਕੇ ਜਾਂ ਪੁੰਗਾਰ ਕੇ ਖਾ ਲੈਣ, ਬੱਲੇ ਬੱਲੇ ਆ, ਉਹ ਖਾ ਸਕਦੇ ਥੋੜੀ ਜਿਹੀ। ਬਾਕੀ ਜਿਹੜੇ ਕਾਰਬੋਹਾਈਡਰੇਟਸ ਚ ਮੈਂ ਉਹਨਾਂ ਨੂੰ ਮਨਾ ਕਰੂੰਗਾ ਹੀ ਕਰੂੰਗਾ। ਕਈ ਲੋਕੀ ਕਹਿੰਦੇ ਹੁੰਦੇ ਕਿ ਅਸੀਂ ਓਟਸ ਖਾ ਲਈਏ, ਕੋਈ ਕਹਿੰਦਾ ਅਸੀਂ ਮਿਲਟਸ ਖਾ ਲਈਏ। ਮੈਂ ਕਹੂੰਗਾ ਉਹ ਵੀ ਜੇ ਤੁਸੀਂ ਵੀਹ ਗ੍ਰਾਮ ਤੋਂ ਘੱਟ ਖਾਓਗੇ ਤਾਂ ਹੀ ਵਧੀਆ ਇੱਕ ਮੀਲ 'ਚ। ਇਹ ਨਾ ਸ਼ੁਰੂ ਸ਼ੁਰੂ ਚ ਆਦਤ ਹੁੰਦੀ ਹੈ ਕਿ ਯਾਰ ਮੇਰਾ ਢਿੱਡ ਨਹੀਂ ਭਰਦਾ, ਮੈਨੂੰ ਉਹ ਨਹੀਂ ਪੂਰਾ, ਜਿਵੇਂ ਆਫਰਿਆ ਨਹੀਂ ਹੁੰਦਾ ਫੀਲ, ਤਾਂ ਉਹਨਾਂ ਨੂੰ ਕਰਨਾ ਪੈਂਦਾ। ਬਾਕੀ ਤਰੀਕਾ ਹੈ ਇੱਕ ਕੇਸ ਥੋੜਾ ਉਸ 'ਚ ਹੁੰਦਾ, ਸਮਝਣਾ ਪੈਂਦਾ ਕਿ ਕਿੰਨੇ ਕਾਰਬਸ ਖਾ ਰਿਹਾ ਸੀ, ਕਿੰਨੀ ਵਾਰੀ ਖਾ ਰਿਹਾ ਸੀ, ਤੇ ਉਹਨੂੰ ਪੌੜੀ ਪੌੜੀ ਤਾਰਨਾ ਪੈਂਦਾ ਸਾਡੇ ਤਰੀਕੇ ਨਾਲ। ਫੈਟ ਇਸ ਕੇਸ 'ਚ ਇੰਨਾ ਮਾੜਾ ਨਹੀਂ ਹੈ, ਕਿਉਂਕਿ ਫੈਟ ਕਿਹੜਾ ਲੈ ਰਿਹਾ ਇਹ ਮੈਟਰ ਕਰੇਗਾ। ਕਿ ਉਹ ਰਿਫਾਈਨਡ ਆਇਲ ਲੈ ਰਿਹਾ, ਬਿਲਕੁਲ ਗਲਤ ਹੈ। ਕੋਕੋਨਟ ਆਇਲ ਲੈ ਰਿਹਾ, ਅੰਮ੍ਰਿਤ ਹੈ। ਓਲਿਵ ਆਇਲ ਲੈ ਰਿਹਾ, ਅੰਮ੍ਰਿਤ ਹੈ। ਤਾਂ ਕਿਹੜਾ ਫੈਟ, ਕਿੰਨਾ ਫੈਟ ਲੈ ਰਿਹਾ, ਕਿਸ ਕੁਆਲਿਟੀ ਦਾ ਲੈ ਰਿਹਾ, ਇਹ ਮੈਟਰ ਕਰੇਗਾ।
ਰਵਿੰਦਰ ਜੀ, uric ਐਸਿਡ ਦੀ ਗੱਲ ਹੋਵੇ ਤਾਂ ਇੱਕ ਚੀਜ਼ ਮੇਰੇ ਧਿਆਨ ਚ ਆਉਂਦੀ ਹੈ, ਮੇਰੀ ਨਾਨੀ ਦੀ ਮੇਰੇ ਯਾਦ ਹੈ, ਉਹ ਮਿੱਟੀ ਦੀ ਤੌੜੀ ਦੇ ਵਿੱਚ ਜਦੋਂ ਦਾਲ ਬਣਾਉਂਦੀ ਹੁੰਦੀ ਸੀ ਤਾਂ ਉਹ ਦਾਲ ਜਿਹੜੀ ਸੀ ਉਹ ਓਪਨ ਜਿਹੜੀ ਤੌੜੀ ਦੇ ਵਿੱਚ ਬਣਦੀ ਸੀ ਤੇ ਉੱਤੋਂ ਉਹ ਜਿੰਨੀ ਝੱਗ ਆਉਂਦੀ ਸੀ ਉਹ ਉਤਾਰ ਕੇ ਮੇਰੀ ਨਾਨੀ ਉਹ ਉਹਨੂੰ ਉਤਾਰ ਕੇ ਥੱਲੇ ਇੱਕ ਅਲੱਗ ਭਾਂਡੇ 'ਚ ਪਾ ਦਿੰਦੇ ਸੀ।
ਜੀ, ਉਹ ਯੂਰਿਕ ਐਸਿਡ ਹੈ ਜੀ ਉਹ।
ਤੇ ਉਹਨਾਂ ਜ਼ਮਾਨਿਆਂ 'ਚ ਮੈਂ ਕਦੇ ਕਿਸੇ ਨੂੰ ਯੂਰਿਕ ਐਸਿਡ ਹੁੰਦਿਆਂ ਨਹੀਂ ਸੁਣਿਆ ਸੀ। ਅੱਜ ਦੀ ਦਾਲ ਜਿਹੜੀ ਬਣਦੀ ਹੈ ਉਹ ਕੁੱਕਰਾਂ 'ਚ ਬਣਦੀ ਹੈ ਤੇ ਝੱਗ ਝੁੱਗ ਸਭ ਬਿਲਗੋਭਾ ਹੋ ਕੇ ਉਹਦਾ ਵਿੱਚ ਸਾਰਿਆਂ ਦੇ ਜਿਹੜੀਆਂ ਉਹ ਥਾਲੀਆਂ ਦੇ ਵਿੱਚ, ਕੌਲੀਆਂ 'ਚ ਸਰਵ ਹੋ ਜਾਂਦਾ ਖਾਣਾ।
ਬਿਲਕੁਲ, ਕੋਈ ਚੱਕਰ
ਤੇ ਕੀ ਉਹ ਵੀ ਇੱਕ ਵੱਡਾ ਕਾਰਨ ਬਣ ਰਿਹਾ ਯੂਰਿਕ ਐਸਿਡ ਨੂੰ ਵਧਾਉਣ ਦਾ?
ਨਹੀਂ ਜੀ। ਦੇਖੋ, ਗੱਲ ਦੱਸਦਾ ਤੁਹਾਨੂੰ ਮੈਂ, ਇਹੀ ਇਸੀ ਕਰਕੇ ਚਿਕਨ ਤੇ ਅੰਡੇ ਖਰਾਬ ਹੋਏ, ਇਸੀ ਕਰਕੇ ਦਾਲਾਂ ਖਰਾਬ ਹੋਈਆਂ। ਯੂਰੀਆ ਪੈਂਦਾ ਇੱਕ ਯੂਰੀਆ, ਉਹਦਾ ਨਾਮ ਹੀ ਯੂਰੀਆ, ਉਹ ਪੈਂਦਾ ਦਾਲਾਂ ਨੂੰ, ਉਹ ਪੈਂਦਾ ਕਣਕਾਂ ਨੂੰ, ਉਹ ਪੈਂਦਾ ਚੌਲਾਂ ਨੂੰ, ਉਹ ਪੈਂਦਾ ਈਵਨ ਕਿ ਕੁੱਕੜਾਂ ਨੂੰ ਤੇ ਉਹਨਾਂ ਦੇ ਅੰਡੇ 'ਚ ਵੀ ਜਾਂਦਾ। ਉਹ ਯੂਰੀਆ ਯੂਰਿਕ ਐਸਿਡ ਦਾ ਇੱਕ ਤਰ੍ਹਾਂ ਦਾ ਕਨੈਕਸ਼ਨ ਬਣ ਜਾਂਦਾ। ਤਾਂ ਅਗਰ ਤੁਸੀਂ ਕੋਸ਼ਿਸ਼ ਕਰੋ ਦੇਸੀ, ਕੋਈ ਬੰਦਾ ਜਿਹੜਾ ਦੇਸੀ ਕਣਕ ਜਾਂ ਦੇਸੀ ਉਹ ਲਾਉਂਦਾ ਹੋਵੇ ਤੇ ਉਹਦੇ ਕੋਲ ਦੇਸੀ ਦਾਲ ਮਿਲ ਜੇ ਤੇ ਰੇਹ ਪੱਤ ਕੋਈ ਆਪਣੀ ਹੈ ਨਾ ਰੂੜੀ ਪਾਉਂਦਾ ਹੋਵੇ, ਪਹਿਲੀ ਚੀਜ਼ ਤਾਂ ਉੱਥੇ ਹੀ ਘਟ ਗਈ। ਤੁਸੀਂ ਇੱਕ ਇੰਟਰਸਟਿੰਗ ਚੀਜ਼ ਦੇਖੋ ਕੁਲਵੰਤ ਜੀ, ਜਿਹੜੀ ਆਰਗੈਨਿਕ ਦੀ ਦਾਲ ਹੋਏਗੀ ਨਾ, ਉਹ ਗਲਦੀ ਵੀ ਆਰਾਮ ਨਾਲ ਹੈ, ਕਿਉਂਕਿ ਪਲਾਸਟਿਕ 'ਚ ਨਹੀਂ ਰਹਿੰਦੀ ਉਹ।
ਹੂੰ।
ਬਾਕੀ ਦਾਲਾਂ ਪਲਾਸਟਿਕ ਹੋ ਗਈਆਂ, ਤੁਹਾਨੂੰ ਸੀਟੀਆਂ ਮਰਵਾਉਣੀਆਂ ਪੈਣੀਆਂ। ਤੇ ਇਹਨੂੰ ਤੋੜਨ ਲਈ ਆਪਾਂ ਕੀ ਕਰਨਾ ਹੋਰ ਵਧੀਆ, ਇਹਨੂੰ ਰਾਤ ਨੂੰ ਭਿਓ ਕੇ ਰੱਖਣਾ ਤਾਂ ਹੀ ਤਾਂ ਨੂਨ ਤੇ ਨਿੰਬੂ ਵਾਲੇ ਪਾਣੀ 'ਚ। ਅਗਲੇ ਦਿਨ ਮੈਂ ਕਿਹਾ ਖੁੱਲੇ ਪਾਣੀ 'ਚ ਉਬਾਲਣਾ, ਜਦ ਤੱਕ ਉੱਪਰ ਝੱਗ ਆ ਰਹੀ ਹੈ ਲਾਈ ਜਾਣੀ ਹੈ, ਲਾਈ ਜਾਓ ਲਾਈ ਜਾਓ, ਉਹ ਝੱਗ ਨਾਲ ਤੁਹਾਡਾ ਉਹ ਘਟ ਗਿਆ। ਜੇ ਤੁਸੀਂ ਇੰਨਾ ਨਹੀਂ ਡਰਾਮਾ ਕਰਨਾ ਚਾਹੁੰਦੇ, ਕਈਆਂ ਨੂੰ ਡਰਾਮਾ ਲੱਗਦਾ ਹੁੰਦਾ, ਫਿਰ ਉਹਨਾਂ ਨੂੰ ਇੱਕ ਕੱਪੜੇ ਜਿਹੜੇ ਜਿਹਦੇ ਨਾਲ ਉਹਨਾਂ ਨੇ ਮਲਮਲ ਦਾ ਕੱਪੜੇ 'ਚ ਪਾ ਕੇ ਭਿਓ ਕੇ ਟੰਗ ਦੋ, ਉਹ ਪੁੰਗਰ ਜਾਣਗੀਆਂ, ਫਿਰ ਬਣਾਈਓ ਫਿਰ ਵੀ, ਕਿਉਂਕਿ ਪੁੰਗਰਨ ਦੀ ਸਟੇਜ 'ਚ ਉਹ ਪੂਰੀ ਇਨਐਕਟਿਵ ਤੋਂ ਐਕਟਿਵ ਹੋ ਗਿਆ, ਮੈਚੁਰ ਕਰ ਗਿਆ, ਉਸ ਤੋਂ ਸਟੇਜ ਟੱਪ ਗਈ।
ਹੂੰ। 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 ਹੂੰ।
ਉਹ ਦਾਲ ਸ਼ਾਇਦ ਖਾਣ 'ਚ ਥੋੜੇ ਦਿਨ ਟੇਸਟ ਸਵਾਦ ਡਿਫਰੈਂਟ ਲੱਗੇ, ਬਟ ਉਹ ਬਹੁਤ ਹੀ ਇੰਟਰਸਟਿੰਗ ਹੈ। ਪੁੰਗਰੀ ਹੋਈ ਚੀਜ਼ ਲਾਈਵ ਫੂਡ ਕਹਾਂਦੀ ਹੈ, ਉਹਨੂੰ ਕੁੱਕ ਵੀ ਜ਼ਿਆਦਾ ਨਹੀਂ ਕਰਨਾ ਪੈਂਦਾ। ਐਵੇਂ ਕਰਕੇ ਦੇਖ ਲੈਣ ਜੀ।
ਬਿਲਕੁਲ ਜੀ, ਬਿਲਕੁਲ। ਬਿਲਕੁਲ, ਤੇ ਮੇਰੇ ਮੁਤਾਬਕ ਇਹ ਇੱਕ ਆਪਣੇ ਆਪ ਦੇ ਵਿੱਚ ਇੱਕ ਨਾਯਾਬ ਜਿਹੜਾ ਤੋਹਫ਼ਾ ਹੋਏਗਾ, ਨਾਲੇ ਮਿੱਟੀ ਦੇ ਭਾਂਡੇ ਵਿੱਚ ਬਣਿਆ ਹੋਇਆ ਜਿਹੜਾ ਭੋਜਨ ਹੈ, ਉਹ ਇੱਕ ਆਪਣੇ ਆਪ ਦੇ ਇੱਕ ਵੱਖਰਾ ਸਵਾਦ ਤੇ ਵੱਖਰਾ ਹੀ ਉਹਦੇ ਵਿੱਚ ਨਿਊਟ੍ਰੀਸ਼ਨ ਵੈਲਿਊ ਵੀ ਉਹਦੇ ਵਿੱਚ ਵੱਧ ਜਾਂਦੀ ਹੈਗੀ ਹੈ।
ਹਾਂ ਹਾਂ ਹਾਂ
ਤੇ ਉੱਤੋਂ ਜੇ ਤੁਸੀਂ ਯੂਰਿਕ ਐਸਿਡ ਲਾਹ ਕੇ ਪਰਾਂ ਰੱਖ ਦਿਓਗੇ ਤਾਂ ਉਹ ਆਪਣੇ ਆਪ ਦੇ ਵਿੱਚ ਇੱਕ ਜਿਹੜੀ ਅੰਮ੍ਰਿਤ ਦਾ ਰੂਪ ਧਾਰਨ ਕਰਕੇ ਚਲੀ ਜਾਏਗੀ। ਬਹੁਤ ਬਹੁਤ ਧੰਨਵਾਦ, ਤੁਸੀਂ ਅਹ, ਇੱਕ ਬੜੀ ਵਧੀਆ ਜਾਣਕਾਰੀ ਦਿੱਤੀ ਹੈ।
ਜੀ
ਹੁਣ ਜਾਂਦੇ ਜਾਂਦੇ ਆਪਣੇ ਨੰਬਰ ਤੇ ਡਿਟੇਲਸ ਦੱਸ ਦਿਓ।
ਜੀ ਕੁਲਵੰਤ ਜੀ, ਮੈਂ ਅੱਜ ਕੱਲ੍ਹ ਇੰਟਰਸਟਿਡ ਹਾਂ ਜੀ ਲੋਕਾਂ ਨੂੰ ਕੋਚ ਟ੍ਰੇਨਿੰਗ ਪ੍ਰੋਗਰਾਮ ਕਰਵਾਉਣ 'ਚ, ਜਿਸ ਦੇ ਵਿੱਚ ਅਸੀਂ ਉਹਨਾਂ ਨੂੰ ਕੋਚ ਕਰਨਾ ਸਿਖਾਉਂਦੇ ਲੋਕਾਂ ਨੂੰ, ਚਾਹੇ ਉਹ ਬਿਜ਼ਨਸ ਬਣਾ ਕੇ ਕਰਨਾ ਚਾਹੁੰਦੇ ਆ, ਚਾਹੇ ਉਹ ਲੋਕ ਭਲਾਈ ਲਈ। ਅਗਰ ਤੁਸੀਂ ਕੋਚ ਬਣਨ 'ਚ ਇੰਟਰਸਟਿਡ ਹੋ ਤਾਂ ਮੇਰੇ ਨੰਬਰ ਨੌਂ ਅੱਠ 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 ਚਾਰ ਸੱਤ ਪੰਜ ਜ਼ੀਰੋ ਜ਼ੀਰੋ ਜ਼ੀਰੋ, ਅਠਾਨਵੇਂ ਅੱਠ ਸੌ ਚੁਰਾਸੀ ਪਝੱਤਰ ਹਜ਼ਾਰ ਤੇ ਮੈਨੂੰ WhatsApp ਕਰ ਸਕਦੇ ਹੋ। ਜੇ ਤੁਸੀਂ ਸਾਨੂੰ ਮਿਲਣਾ ਚਾਹੁੰਦੇ ਹੋ ਘਰ ਆ ਕੇ, ਮੇਰੇ ਸੈਮੀਨਾਰ ਨੂੰ ਅਟੈਂਡ ਕਰਨਾ ਚਾਹੁੰਦੇ ਹੋ, ਹੈ ਨਾ, ਤੁਸੀਂ ਆਈਓ ਜੀ, ਮੋਸਟ welcome. ਹਰ ਸੰਡੇ ਕਰਦਾ ਮੈਂ, ਕੋਸ਼ਿਸ਼ ਕਰਦਾ ਮੈਂ ਗਿਆਰਾਂ ਕੁ ਵਜੇ।
ਹੁਣ ਤਾਂ ਗਰਮੀ ਵੀ ਘਟ ਰਹੀ ਹੈ, ਤਾਂ ਅਗਰ ਤੁਸੀਂ ਸੈਮੀਨਾਰ ਅਟੈਂਡ ਕਰਨਾ ਚਾਹੁੰਦੇ ਹੋ, ਮੇਰੇ ਸੇਮ ਨੰਬਰ ਨੌਂ ਅੱਠ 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 ਚਾਰ ਸੱਤ ਪੰਜ ਜ਼ੀਰੋ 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 ਤੇ ਸੈਮੀਨਾਰ ਲਿਖ ਕੇ ਭੇਜ ਦੇਣਾ। ਜੇ ਤੁਸੀਂ ਇੰਟਰਸਟਿਡ ਹੋ ਹੈਲਥ ਕੋਚਿੰਗ 'ਚ ਜਾਂ ਕੋਈ ਪ੍ਰੋਡਕਟ, ਤਾਂ ਨੰਬਰ ਨੋਟ ਕਰ ਲਓ ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ, ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ, ਜਾਂ ਫਿਰ ਦੂਜਾ ਨੰਬਰ ਹੈ ਸੱਤ ਨੌਂ ਅੱਠ ਛੇ ਇੱਕ ਇੱਕ ਦੋ ਇੱਕ ਇੱਕ, ਸੱਤ ਨੌਂ ਅੱਠ ਛੇ ਇੱਕ ਇੱਕ ਦੋ ਇੱਕ ਇੱਕ ਅੱਠ। ਤੁਸੀਂ ਇਹਨਾਂ ਤੇ ਫੋਨ ਕਰਕੇ ਆਪਣੀ ਪ੍ਰੋਬਲਮ ਜਾਂ ਆਪਣੇ ਪ੍ਰੋਡਕਟ ਆਰਡਰ ਕਰ ਸਕਦੇ ਹੋ। ਠੀਕ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
Most welcome.
Ravinder Singh ji ਤੋਂ ਆਪਾਂ ਨੇ ਜਾਣਿਆ uric ਐਸਿਡ ਜਦੋਂ ਵੱਧਦਾ ਹੈਗਾ ਤਾਂ ਕਿੱਦਾਂ ਪਤਾ ਲੱਗਦਾ ਵੀ ਬੋਡੀ ਦੇ ਅੰਦਰ ਯੂਰਿਕ ਐਸਿਡ ਵੱਧ ਗਿਆ। ਯੂਰਿਕ ਐਸਿਡ ਜਦੋਂ ਵੱਧਦਾ ਹੈਗਾ ਤਾਂ ਇਸ ਨੂੰ ਲੱਛਣ ਲੱਛਣ ਕਿੱਦਾਂ ਦੇ ਜਿਹੜੇ ਬੋਡੀ 'ਚ ਹੁੰਦੇ ਨੇ, ਯੂਰਿਕ ਐਸਿਡ ਵੱਧ ਗਿਆ ਤੇ ਉਸ ਨੂੰ ਆਪੇ ਕਿਵੇਂ ਠੀਕ ਕਰਨਾ ਹੈ, ਕਿਹੜੇ ਕਿਹੜੇ ਪਰਹੇਜ਼ ਨੇ ਜਿਹੜੇ ਸਾਨੂੰ ਯੂਰਿਕ ਐਸਿਡ ਵਧਣ ਤੇ ਅੱਗੇ ਹੋਰ ਸਮੱਸਿਆਵਾਂ ਤੋਂ ਬਚਾਉਂਦੇ ਨੇ, ਤੇ ਕਿੱਦਾਂ ਅਸੀਂ ਆਪਣਾ ਯੂਰਿਕ ਐਸਿਡ ਆਪ ਠੀਕ ਕਰ ਸਕਦੇ ਹਾਂ। ਪਰ ਫਿਰ ਦੱਸ ਦਈਏ ਕਿ ਇੱਕ ਐਜੂਕੇਸ਼ਨਲ ਵੀਡੀਓ ਹੈ ਤੇ ਜੇਕਰ ਕਿਸੇ ਨੂੰ ਬਹੁਤ ਜ਼ਿਆਦਾ ਸਮੱਸਿਆ ਆ ਗਈ ਹੈ ਤਾਂ ਉਸ ਨੂੰ ਡਾਕਟਰ ਕੋਲ ਫਿਰ ਵੀ ਵਿਖਾ ਲੈਣਾ ਚਾਹੀਦਾ। ਉਮੀਦ ਕਰਦੇ ਹਾਂ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ, ਤੇ ਜੇ ਪਸੰਦ ਆਈ ਹੈ ਤੇ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜੀ।
ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋਗੇ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚੇਗੀ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚੇਗੀ, ਕੋਈ ਨਾ ਕੋਈ ਖੋਲ ਕੇ ਜ਼ਰੂਰ ਵੇਖੇਗਾ। ਤੇ ਜੇ ਕੋਈ ਇੱਕ ਵੀ ਇਸ ਵੀਡੀਓ ਨੂੰ ਖੋਲ ਕੇ ਵੇਖ ਲੈਂਦਾ ਤੇ ਉਸ ਨੂੰ ਇਸ ਤੋਂ ਫਾਇਦਾ ਹੋ ਜਾਂਦਾ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਸਾਡੇ ਚੈਨਲ ਨਿਊ ਲਾਈਫ ਹਰਬਲ, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।